ਹੱਥ 'ਚ ਗੋਲੀਆਂ ਚੱਲ ਗਈਆਂ।
ਇਹ ਕਿਹੜੀ ਗੈਂਗ ਨੇ ਚਲਾਤੀਆਂ ਵਾ?
ਐ ਨਹੀਂ ਕੁਛ ਦਿਖ ਰਿਹਾ ਹੈਗਾ, ਐ ਨਹੀਂ ਦਿਖ ਰਿਹਾ ਰਿਹਾ।
ਪਤਾ ਨਹੀਂ, ਇਹ ਤਾਂ ਮੈਨੂੰ ਲੱਗਦਾ ਕੋਈ ਤਿੱਤਰ ਮਾਰਨਾ ਚੱਕੀ ਫਿਰਦਾ ਜੀ।
ਹਾਂ,
ਅਸਲੀ ਆ ਓਏ।
ਗੋਲੀਆਂ ਦੇਖ ਕਿੰਨੀਆਂ ਚੱਲ ਰਹੀਆਂ ਨੇ।
ਇਹ ਤਾਂ ਕਿਸੇ ਜੱਟ ਦਾ ਕੰਮ ਹੈ ਬਈ, ਜਗਰ ਵਾਲੇ ਦਾ ਡੋਲੀ ਲੁੱਟਣ ਗਿਆ ਉਹ ਫਿਰ ਕੋਈ।
ਹਾਂ ਓਏ, ਸਹੀ ਗੱਲ ਆ ਜੀ।
ਰਾਤ ਦਾ ਟਾਈਮ ਹੈ,
ਆਹ ਦੇ ਓਏ,
ਰਾਤ ਦਾ ਟਾਈਮ ਹੈ। ਓਏ ਇਹ ਉਹ ਚਲਾਤੀ,
ਉਹ ਤੇਰੀ ਭੈਣ ਨੂੰ ਉਹ ਡਿੱਗ ਗਿਆ ਫੋਨ ਜਾ ਓਏ,
ਸਹੀ ਗੱਲ ਆ ਭੈਣ।
ਹੱਲ ਗਿਆ ਕੰਮ ਜੀ, ਬਹੁਤ ਹੋਣ ਲੱਗ ਗਿਆ। ਹਾਂ, ਹੋ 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 ਉਹ ਉਹ ਬੰਦਾ ਚੱਕ ਰਿਹਾ ਹੈ।
ਗੈਂਗਾਂ ਖੜੀ ਬਾਲੀਆਂ ਹੋ ਗਈਆਂ ਯਾਰ। ਹੈ ਮੇਰੀ ਗੱਲ ਸੁਣੋ, ਮੈਂ ਹੋਰ ਸੁਣਿਆ
ਉਹ ਠੋਕਤਾ।
ਹੂੰ,
ਗੈਂਗ ਹੋਰ ਆ ਰਹੀ ਹੈ ਨਵੀਂ ਇੱਕ।
ਅੱਛਾ ਜੀ,
ਕਿਹੜੀ?
ਹੂੰ
ਆਪਣੇ ਤੋਂ ਉੱਤੇ ਘੜੀ ਆ ਜੂਗੀ।
ਉਹੀ ਨਾ ਮੈਂ ਕਹਿਣਾ
ਕੌਣ ਹੈ ਜਾ?
ਵੀ ਫੋਟੋਆਂ ਵੱਧ ਤੋਂ ਵੱਧ ਪਾਓ ਕਤਲ ਵਾਲੀਆਂ ਆਪਣੀਆਂ।
ਪਾ ਦਿੰਨੇ ਜੀ, ਅੱਜ ਹੀ ਪਾ ਦਿੰਨੇ। ਹੂੰ, ਪਾਰਟੀ ਆ ਪ੍ਰਧਾਨ ਵੱਲੋਂ, ਖਾਣਾ ਖਾਣਾ।
ਤਾਂ ਹੀ ਖਾਨਾ।
ਹੂੰ, ਤਾਂ ਇਹ ਹੋਤੇ ਸੱਚੀ ਆ ਸਾਰਾ ਕੁਛ ਆ।
ਨਿੰਬੂ ਵੀ ਆ ਦੰਦ ਖੱਟੇ ਕਰਨ ਲਈ, ਬੈਰੀਆਂ ਦੇ ਦੰਦ ਖੱਟੇ ਕਰਨ ਲਈ।
ਅੱਛਾ ਤੜਵਾ ਕੋਤਲਾ ਤੇਰੀ ਭੈਣ ਦੀ ਪਰੌਂਠਾ ਤੇਰੀ ਦੀ
ਆ ਕੀ
ਤੁਹਾਡਾ ਕੰਮ ਕਰਕੇ ਆਈ ਤਿੰਨ ਸੌ ਰੁਪਇਆ ਹੋਰ।
ਇਹ ਕੀ ਕਰਦਾ? ਆ ਕੀ ਗੱਲ ਹੈ ਬਈ?
ਕੋਤਲਾ ਫੜ ਓਏ ਤੂੰ ਇਹਨੂੰ ਭੇਜ ਦੇ, ਭੇਜ ਦੇ ਮੈਂ ਤੈਨੂੰ।
ਕਿਉਂ ਹੀ ਖਾ ਲੂ ਵਿਚਾਰਾ।
ਇਹ ਤਾਂ ਪ੍ਰਧਾਨ ਫਿਰ ਤੂੰ ਦੋਏ ਪਾਸੇ ਚੱਲਦਾ ਬਾਈ।
ਨਹੀਂ ਇਹ ਕੰਮ ਚੱਲਦਾ।
ਰੱਖ ਓਏ, ਓਏ
ਦੰਦ ਖੱਟੇ ਕਰ ਦੂੰ, ਦੰਦ ਖੱਟੇ।
ਆ ਕੀ ਗੱਲ ਹੈ ਬਾਈ?
ਬੰਦ ਤਾਂ ਤੇਰਾ ਹੈ ਹੀ ਖੱਟੇ ਭੈਣ ਦੇ ਰੇ, ਖਾਈ ਕਿਵੇਂ ਨਾ।
ਉਹ ਖਾ ਗਿਆ ਕੋਤਲਾ ਭੈਣ ਦਾ।
ਚੱਲ ਏ ਤੇਰੀ ਮਾਂ ਮੇਰਾ, ਛੱਡ ਦੇ, ਛੱਡ ਦੇ।
ਓਏ ਓਏ ਓਏ, ਲੜੋ ਨਾ ਲੜੋ ਨਾ, ਤਰ ਤਰ ਕੋਤਲਾ ਤਰ
ਇਹ ਕੀ ਕਰਦਾ ਬਾਈ ਬੰਦਾ ਵਿੱਚ?
ਭੈਣ ਦੀ ਚੱਕ ਕੇ ਮੂੰਹ ਪਾ ਲਿਆ ਉਹਨੂੰ।
ਭੇਜ ਦੇ ਉਰੋਂ ਕਬੀਰਾ ਅੱਛੇ ਕਤਲ ਹੋ ਜੂ, ਭੇਜ ਦੇ ਕਮੀ ਮਾਰੇ ਦੀ ਪਾਣੀ
ਕਿਉਂ
ਆ ਦੇਖ ਲੈ।
ਅੱਛਾ,
ਓਏ ਓਏ, ਆ ਕੀ ਆ ਬੰਦਾ, ਆ ਬੰਦਾ ਆ ਪਿਆ ਬਾਈ। ਮੈਂ ਤਾਂ ਤੇਰੇ- ਮੈਂ ਕੁਛ ਨਹੀਂ ਮੈਂ
ਉਹ
ਖਾ ਪੁੱਤ ਮੇਰੀ ਵੇ
ਨਹੀਂ
ਖਾ ਲੈ, ਐ ਨਾ ਕਰ, ਕਾ ਖਾ ਲੈ।
ਆ ਖਾ ਲੈ। ਓ ਮੇਰੀ ਗੱਲ ਤਾਂ ਸੁਣ,
ਆ ਪ੍ਰਧਾਨ ਜਦ ਆਲਾ ਦੋਏ ਪਾਸੇ ਹੋ ਕੇ ਚੱਲਦੇ ਆ, ਤਾਂ ਕੋਈ ਗੱਲ ਹੀ ਨਹੀਂ।
ਓ ਮੇਰੀ ਗੱਲ ਤਾਂ ਸੁਣ ਤੂੰ, ਮੇਰੇ ਮੇਰੇ ਮੇਰੀ ਗੱਲ ਸੁਣ। ਕੋਤਲਾ ਖਾ ਪੱਕਾ ਨਹੀਂ ਚੱਲਦਾ।
ਕੋਈ ਬੰਦਾ ਯਾਰ ਕੀ ਦੇਖੀ ਕਿ ਮੈਂ ਉਹ ਕਰਦਾ, ਇਹਦਾ ਮਤਲਬ ਦੋਏ ਪਾਸੇ ਚੱਲਦੇ ਹੋ, ਤੂੰ ਵੀ ਦੋਏ ਪਾਸੇ ਚੱਲਦਾ।
ਮੈਂ ਮੈਂ ਨਹੀਂ ਉਹ ਨਹੀਂ ਕਾਹਨੂੰ ਯਾਰ, ਮੇਰੀ ਕਦੋਂ ਬਣਦੀ ਆ ਉਹਦੇ
ਉਹ ਮੈਂ ਕਿਤੇ, ਮੈਨੂੰ ਪਤਾ ਹੀ ਨਹੀਂ ਕੁਛ।
ਇਹ ਕਿਉਂ?
ਨਾਲ?
ਇਹਨੂੰ ਮੈਂ ਕਿਹਾ ਦੀ, ਮੈਂ ਕਿਹਾ ਦੀ ਵੀ ਇਹਨੂੰ ਭਜਾਓ।
ਤੇਰੇ ਸਾਹਮਣੇ ਤਾਂ ਕੁੱਟ ਕੇ ਭੇਜਿਆ ਮੈਂ।
ਨਹੀਂ ਖਾਂਦਾ ਜੀ। ਉਹ ਤੇਰੀ ਮਾਂ
ਇੱਥੇ ਕੱਢਾ ਕੀ ਆ ਓਏ?
ਤੂੰ ਭੈਣ ਦੀ, ਤੂੰ ਆਇਆ ਓਏ, ਆ ਜਾ ਓਏ ਤੂੰ, ਆ ਜਾ ਓਏ ਤੂੰ, ਆ ਜਾ।
ਖਾਂਦਾ ਫਿਰ ਮੈਂ।
ਇਹਨੂੰ ਫੜੋ ਓਏ, ਇਹਨੂੰ ਫੜੋ ਓਏ, ਇਹਨੂੰ
ਨਹੀਂ ਪੁੱਤ, ਮੈਂ ਉਹ ਮਾਰਨਾ ਨਹੀਂ, ਮਾਰਨਾ ਨਹੀਂ।
ਉਹ ਨਾ ਕਮੀਆਂ, ਹਟ ਜਾ ਬਾਈ,
ਫੜੋ ਓਏ, ਇਹਨੂੰ ਫੜੋ ਓਏ।
ਮੇਰੀ ਗੱਲ ਸੁਣੋ, ਮੇਰੇ ਮੇਰੀਆਂ ਨਜ਼ਰਾਂ ਤੋਂ ਭੱਗ ਜਾਓ, ਇਹਨੂੰ ਭੇਜ ਓਏ।
ਉਰੇ ਆ ਓਏ।
ਜਰਾ ਤੇਰਾ ਕੋਈ ਰਹੇ ਨਹੀਂ।
ਉਹ ਗੱਲ ਦੱਸੂ
ਭੱਜ ਇਹਨੂੰ ਬਾਈ, ਇਹਨੂੰ ਭਜਾਉਣਾ ਭਜਾ ਦੋ। ਨਹੀਂ ਮੈਂ
ਦੀ ਹੋਈ ਪਈ ਆ,
ਬੈਠ
ਚੱਲਿਆ, ਮੈਂ ਚੱਲਿਆ ਬਾਈ।
ਖਾਣ ਦੀ ਹੋਈ ਪਈ ਆ।
ਆਪਾਂ ਤਾਂ ਹੈ ਨਹੀਂ ਅੱਜ ਤੋਂ ਬਾਅਦ। ਉਹ ਨਹੀਂ ਬਸ ਨਹੀਂ ਪ੍ਰਧਾਨ ਬਾਈ, ਆਪਾਂ ਬਾਈ ਦੋ ਅਗਲੇ ਨਹੀਂ ਚੱਲਦੇ।
ਬੈਠ ਕੇ ਗੱਲ ਤਾਂ ਸੁਣ ਮੇਰੀ, ਉਹ ਗੱਲ ਤਾਂ ਸੁਣ।
ਨਹੀਂ ਨਹੀਂ, ਆਪਾਂ ਦੋ, ਇਹ ਤਾਂ ਦੋ ਅਗਲੇ ਵਾਲੀਆਂ ਗੱਲਾਂ ਨੇ, ਹੋਰ ਕੀ ਹੈ ਇਹ?
ਮੇਰਾ ਪੁੱਤ ਹੈ ਮੇਰਾ, ਉਹ ਤੂੰ ਮੇਰਾ। ਕਾਨੂੰਨ ਨੇ ਦੋ ਗੱਲਾਂ ਤੇਰੇ ਸਾਹਮਣੇ ਕੁੱਟ ਕੇ ਭੇਜਿਆ ਨਹੀਂ, ਮਾਰਿਆ ਨਹੀਂ। ਤੂੰ ਕੁੱਚ ਖਾ, ਕੁੱਚ ਲਾ
ਮਾਰਿਆ ਨਹੀਂ ਫੜ ਕੇ ਫਿਰ ਆਈ ਕਿਉਂ ਜਦੋਂ ਤੇ ਜਵਾਬ ਦੇਤਾ?
ਪ੍ਰਧਾਨ ਜੀ, ਡੱਕਰ ਦਾ ਉਹਦਾ ਮੈਂ ਕਮਿਆਲ ਡੱਕਰ ਦਾ ਉਹਦਾ ਮੈਂ
ਮੰਗ।
ਆਇਆ ਕਿਉਂ ਸੀ ਮੈਨੂੰ ਦੱਸ,
ਪਤਾ ਨਹੀਂ ਬਈ, ਉਹ ਟਿਕਾਣਾ ਪਤਾ ਲੱਗ ਗਿਆ ਉਹਨੂੰ।
ਮੇਰੀ ਗੱਲ ਮੇਰੀ ਗੱਲ ਤਾਂ ਸੁਣ, ਕੁੱਚ ਲਾ ਖਾ ਕੁੱਚ
ਆਇਆ ਕਿਉਂ ਇਹ ਬੰਦਾ? ਮੈਂ ਇੱਕ ਮਿੰਟ, ਮੈਂ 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 ਕਦੇ ਅੱਜ ਤੱਕ ਤੁਹਾਡੇ ਨਾਲ ਕਦੇ ਇਹੀ ਜੀ ਗੱਲ ਕਰੀ ਹੋਵੇ ਵੀ ਹਾਂ ਵੀ ਮੈਂ ਉਧਰੋਂ ਚੱਲ ਪਿਆ ਫਿਰ ਉਧਰੋਂ ਆਇਆ ਕਹਿਣ ਲੱਗ ਗਿਆ ਤੁਹਾਨੂੰ?
ਨਾ ਨਾ,
ਇਹ ਕੀ ਗੱਲ ਆ ਬਈ ਇਹਦੀ?
ਤੇਰੇ ਸਾਹਮਣੇ ਕੁੱਟ ਕੇ ਭੇਜਤਾ, ਤੂੰ ਕੁੱਚ ਲਾ ਖਾ, ਆਪਾਂ ਘਰੇ ਚੱਲਦੇ ਆਂ। ਦੇਖ ਤੂੰ ਮੇਰਾ ਪੁੱਤਾਂ, ਤੈਨੂੰ ਘਰੇ ਲੈ ਕੇ ਜਾਣਾ ਮੈਂ।
ਹਾਂ, ਹਰੇਕ ਬੰਦਾ ਘਰੇ ਵਾੜਨ ਵਾਲਾ ਨਹੀਂ ਹੁੰਦਾ
ਘਰੇ ਤੈਨੂੰ ਵੀ ਲੈ ਗਏ ਹੋ, ਘਰੇ ਤੈਨੂੰ ਲੈ ਗਏ ਹੋਵੋਗੇ ਇੱਕ ਅੱਧੀ ਵਾਰੀ।
ਹਰੇਕ ਬੰਦਾ ਘਰੇ ਵੜਨ ਵਾਲਾ ਵੀ ਨਹੀਂ। ਨਾ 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 ਨਾ, ਘਰੇ ਨਹੀਂ ਨਾ।
ਨਾ। ਹੂੰ, ਨਾ ਜੀ, ਤੂੰ ਕਦੋਂ ਦੇਖ ਲਿਆ ਤੂੰ?
ਅੱਛਾ, ਲੈ ਕੇ ਨਹੀਂ ਗਏ ਇਹਨੂੰ? ਹੈ ਮੈਂ ਮੈਂ ਦੇਖਿਆ, ਮੈਨੂੰ ਪਤਾ ਜਿੱਦੇ ਮੈਨੂੰ ਤੁਸੀਂ ਨੇ ਫੋਨ ਲਾਇਆ ਸੀ, ਕਿੱਥੇ ਦੀ ਉਹਦੇ?
ਉਹ ਉਹਦੇ ਤਾਂ ਮੋਟਰ ਤੇ ਤੀ ਸੀ ਉਧਰ ਨਹਿਰ ਕਣੀ,
ਮੈਨੂੰ ਇਹਦੀ ਬਾਜ ਸੁਣਦੀ ਦੀ ਉਹਦੇ ਵਿੱਚ।
ਉਹ ਲੈ ਚਟਨੀ ਮਾਮਾ ਤੈਨੂੰ ਐ ਉਹ
ਉਹ ਨਹਿਰ ਤੇ ਤੀ ਉੱਥੇ
ਚਟਣੀ ਪਾਵਾਂ
ਖਾ ਲਾ।
ਚਟਣੀ ਪਾ ਦੇ ਨੂੰ।
ਨਾਲੇ ਹੋਰ।
ਮੇਰੀ ਗੱਲ ਸੁਣ, ਕੋਤਲਾ ਖਾਓ ਛੇਤੀ, ਆਪਾਂ ਨੂੰ ਚੱਲੀਏ।
ਲੈ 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 ਲੈ, ਹੋਰ।
ਮੈਂ ਤੁਹਾਨੂੰ ਹੋਰ ਦੱਸਣਾ, ਛਨਾਮ ਚ ਨਵੀਂ ਗੈਂਗ ਉੱਠ ਖੜੀ।
ਹਾਂ ਜੀ।
ਹਾਂ, ਪੱਥੋਂ ਦੋ ਬੜੇ ਮਾਰੇ ਨੇ ਉਹਨਾਂ ਨੇ।
ਪ੍ਰਧਾਨ ਜੀ, ਮੇਰੇ ਤਾਂ ਦੋ ਮਣਾ ਜਾ ਹੋ ਗਿਆ ਕੰਮ। ਮੈਨੂੰ ਮੈਨੂੰ ਮੈਨੂੰ
ਕੰਮ ਦੋ ਮਨਾ ਹੋ ਗਿਆ ਜਰਾ, ਮੈਂ ਕੁਲਚਾ ਮਰੂ ਛੱਤ ਮੇਰੇ ਥਲ ਦਾ ਮੰਦੀ ਨਹੀਂ।
ਮੈਨੂੰ ਵਧੀਆ ਨਹੀਂ ਲੱਗੀ ਗੱਲ ਇਹ।
ਮੈਂ ਤੈਨੂੰ ਕਹੀ ਜਾਂਦਾ ਤੂੰ ਮੇਰਾ ਜਵਾਕ ਹੈ।
ਤੂੰ ਐਂ ਕਿਉਂ ਕਰਦਾ ਹੁੰਦਾ ਕੰਮੀ ਵਾਲਾ ਯਾਰ?
ਕਿਸੇ ਕਿਸੇ ਦੀ ਕੀ ਹਿੰਮਤ ਆਪਣੇ ਵਿਚਾਲੇ ਆ ਕੇ ਬਹਿ ਜੇ।
ਅਸੀਂ ਤੇਰੇ ਨਾਲ ਤਾਂ ਹੈਗਾ ਯਾਰ।
ਮਾਰਦਾ
ਹੂੰ ਹਾਂ,
ਕਹੇ ਤਾਂ ਜੀ।
ਉੱਥੇ ਹੋ ਪਈ ਹੈ ਛਪੜੇ ਪਈ ਹੈ ਚਾਚਾ, ਛਪੜੇ ਪਾ ਦੇ ਨੂੰ।
ਅੱਛਾ ਜੀ, ਠੀਕ ਹੈ ਜੀ, ਬਸ ਠੀਕ ਹੈ ਜੀ, ਠੀਕ ਹੈ।
ਠੀਕ ਹੈ, ਨਹੀਂ ਗੋਲੀ ਮਾਰ। ਠੀਕ ਹੈ, ਫਿਰ ਹੋਰ ਮੈਂ ਤਾਂ ਤੇਰੇ ਲਈ ਇੰਨਾ ਕਰ ਸਕਦਾ।
ਚੱਲ ਮਾਰਨਾ ਤਾਂ ਕਾਹਨੂੰ ਐ, ਮੈਂ ਬੰਦੇ ਨੂੰ ਬੁਲਾਉਣਾ ਨਹੀਂ। ਚੱਲ ਬੰਦੇ ਨੂੰ ਬੁਲਾਉਣਾ ਨਹੀਂ ਅੱਜ ਤੋਂ ਬਾਅਦ।
ਪਤਾ ਹੁੰਦਾ ਐਡਾ ਰਿਸਕ ਲਈ ਜਾਂਦਾ ਤੇਰੇ ਪਿੱਛੇ ਯਾਰ, ਤੂੰ ਉਹੀ ਗੱਲਾਂ ਕਰੀ ਜਾਂਦਾ।
ਬਸ ਠੀਕ ਆ, ਉਹ ਕਹਿੰਦਾ ਬੁਲਾਉਂਦਾ ਨਹੀਂ, ਆਪਾਂ ਬੁਲਾਉਂਦੇ ਨਹੀਂ।
ਆ ਬੁਲਾਉਣਾ ਨਹੀਂ ਬੰਦਾ।
ਉਰੇ ਬੁਲਾਇਆ ਤੀ ਆਪਾਂ ਨੇ, ਆਪੇ ਆਇਆ।
ਬਸ ਠੀਕ ਆ, ਮੈਂ ਇਹਨੂੰ ਕੰਮ ਹੈ, ਚਲੋ ਚੱਲੀਏ,
ਮੈਂ ਤਾਂ ਮੈਂ ਤਾਂ ਹਰਿਆ ਕਹਿ ਰਿਹਾ ਸੀ, ਮੈਂ ਅੱਜ ਮੁਜਰਾ ਕਰਾ ਦਿੰਦੇ।
ਹਾਂ
ਚਲੋ ਚੱਲੀਏ। ਮੈਂ ਮੈਂ ਮੈਨੂੰ ਸਮਾਨ ਲੈ ਕੇ ਆਉਣਾ ਜੀ, ਮੈਂ ਆਪਦੇ ਘਰਦਿਆਂ ਨਾਲ ਜਾਣਾ।
ਚੱਲ ਚੱਲ,
ਪ੍ਰਧਾਨ ਜੀ, ਮਾੜਾ ਮੋਟਾ ਕਿਤੇ ਬਾਹਰ ਵੀ ਲੈ ਕੇ ਚੱਲੋ ਜੀ, ਇੱਥੇ ਪਿੰਡ 'ਚ ਹੀ ਤੋਰੀ ਫਿਰਦੇ ਰਹਿੰਦੇ ਹੋ ਤੁਸੀਂ ਤਾਂ ਜੀ, ਜਿੱਥੇ ਮਰਜ਼ੀ ਲੈ ਕੇ ਚੱਲੋ ਜੀ।
ਕਿੱਥੇ ਜਾਣਾ ਦੱਸੋ? ਕਿੱਥੇ?
ਉਰੇ ਤਾਂ ਗਰਮੀ ਵਾਲੀ ਦੀ, ਹੁਣ ਰਾਜਸਥਾਨ ਦੁਬਾਰੇ ਚੱਲੀਏ ਕਦੇ।
ਹੂੰ
ਹੈ
ਰਾਜਸਥਾਨ ਨਾਲ ਚੱਲ ਜਾਣਾ ਮੇਰੇ ਪੁੱਤ ਨੇ।
ਹਾਂ,
ਮੈਨੂੰ ਵੀ ਲੈ ਕੇ ਜਾਇਓ ਐਤਕੀ ਦਾ ਜੀ।
ਰੇਲ ਗੱਡੀ ਦਾ ਪਤਾ ਕਰੋ ਫਿਰ, ਖ- ਖਰਚਾ ਕਿੰਨਾ ਕਾਜੂ?
ਜਿੰਨਾ ਪਹਿਲਾਂ ਆਇਆ ਸੀ।
ਉਹ ਤਾਂ ਫਿਰ ਉਦੋਂ ਤਾਂ ਵਿਆਹ ਵਾਲੇ ਪੈਸੇ ਸੀ ਤਾਂ।
ਹੁਣ ਫੇਰ ਮਾਰ ਦਿੰਨੇ ਆ ਕੋਈ ਹੁੰਜਾ, ਫੇਰ ਕਰ ਦਿੰਨੇ ਆ ਕੋਈ
ਹੁਣ ਆਪਾਂ ਠੱਗੀ ਫੇਰ ਮਾਰ ਦਿੰਦੇ ਆ, ਧਰ ਦਿੰਦੇ ਛਿੱਪੂ।
ਫਿਰ ਐਂ ਕਰੋ,
ਹੂੰ ਹਾਂਜੀ,
ਇੱਕ ਇੱਕ ਕੰਮ ਇੱਕ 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 ਮੇਰੀ ਵੀ ਸੁਣੋ, ਪੈਸਿਆਂ ਦਾ ਹੀਲਾ ਕਰਾਂ।
ਮੇ ਮੇਰੀ ਗੱਲ ਸੁਣੋ, ਮੇ ਮੇਰੀ ਗੱਲ ਸੁਣੋ। ਆਧਾਰ ਕਾਰਡ ਤੇ ਲੂਣ ਹੋ ਜੂ ਕੋਈ ਪਾਕੂ ਤੇ ਆਧਾਰ ਕਾਰਡ ਪਿਆ ਮੇਰੇ ਹੱਥ ਥੱਲੇ।
ਲੋਨ ਕੀ, ਬੈਂਕ ਵਾਲੀ ਕਾਪੀ ਚੱਕ ਕੇ ਲਿਆ ਸਕਦੇ ਹੋ ਭਾਗੂ ਦੀ?
ਲੱਛੇ ਦੀ ਬਹੂ ਦੀ ਚੱਕ ਕੇ ਲਿਆ ਮੈਂ,
ਚੱਸ- ਜਿਹਦੇ ਖਾਤੇ 'ਚ ਪੈਸੇ ਨੇ ਯਾਰ, ਉਹ
ਉਹਦਾ ਪੈਸੇ ਹੀ ਬਾਲੇ ਹੋਣਗੇ ਓਏ,
ਲੱਛੇ ਦੀ ਬਹੂ ਦੇ ਤਾਂ ਖਾਤੇ ਚ ਕੰਦੇ ਨੇ।
ਉਹਦੀ ਤਾਂ ਤਨਖਾਹ ਵੀ ਆਉਂਦੀ ਆ ਭੈਣ ਦਿਆ,
ਹੋਰ
ਉਹਨੂੰ ਪਤਾ ਲੱਗ ਜੂ, ਫੋਨ ਤੇ ਮੈਸੇਜ ਆ ਜੂ, ਭਾਗੂ ਦੇ ਭਾਗੂ ਦੇ ਖਾਤੇ ਦਾ ਨੰਬਰ ਨੰਬਰ ਕਿਹੜਾ, ਇਹਦੇ ਕੋਲ ਟੈਲੀਫੋਨ ਰੱਖਦਾ ਏ।
ਉਹਦਾ ਪੜ੍ਹੀ ਲਿਖੀ ਆਈ ਨਾ ਆਪ ਇਹ ਪੜਿਆ ਹੋਇਆ।
ਭਾਗੂ ਭਾਗੂ ਦੇ ਖਾ ਭਾਗੂ ਦਾ ਕਾਪੀ ਚਾਹੀਦੀ ਹੈ।
ਹਾਂ ਜੀ,
ਕਾਪੀ ਚਾਹੀਦੀ, ਆਪਾਂ ਗੂਗਲ ਪੇ ਚਲਾ ਲਾਂਗੇ। ਜੇ ਏਟੀਐਮ ਕਾਰਡ ਤੇ ਆ ਗਿਆ ਤਾਂ ਉਹ ਪੱਕਾ ਚੱਕ ਲੈ, ਏਟੀ ਗੂਗਲ ਪੇ ਚਲਾ ਲੂ, ਜਿੱਥੇ ਮਰਜ਼ੀ ਆਪਾਂ ਪੈਸੇ ਕਢਾਈ ਚੱਲੀਏ।
ਗੱਲ ਸੁਣ, ਜਿਹੜਾ ਪੇਟੀਆਂ ਦਾ ਕਮਰਾ ਸਾਡਾ ਹੈ,
ਹਾਂ ਹਾਂ,
ਹਾਂਜੀ।
ਉਹਦੇ ਚ ਨਮਾਰੀ ਹੈ, ਕੋਠੇ ਪੈਸੇ ਉੱਥੇ ਰੱਖ ਦੇ। ਮੈਂ ਬਹੁਤ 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 ਵਾਰੀ ਦੇਖਿਆ।
ਏਟੀਐਮ ਚੱਕ ਲਿਓ ਉਹਦਾ ਚਾਹੇ ਕੱਲਾ।
ਉਹ ਕੀ ਹੁੰਦਾ ਹੁਣ ਮੈਨੂੰ
ਉਹ ਕਾਰਡ ਹੁੰਦਾ ਹੈ ਐਡਾ ਕੁ, ਜਿਹਦੇ ਨਾਲ ਪੈਸੇ ਕਢਾਉਣੇ ਹੁੰਦੇ ਆ।
ਕਾਰਡ ਹੁੰਦਾ, ਨਿੱਕਾ ਜਿਹਾ ਕਾਰਡ ਹੁੰਦਾ ਜੀ।
ਜਿਹਦੇ ਨਾਲ ਇਹ ਭੁੱਕੀ ਖਾਂਦਾ ਕਾਰਡ ਨਾਲ
ਓਏ ਉਹ ਕਾਰਡ ਨਹੀਂ
ਉਹ ਨਹੀਂ, ਉਹਦਾ ਕਾਰਡ ਆ ਹੁੰਦਾ, ਉਹ ਮੁੱਸਦਾ ਨਹੀਂ ਹੁੰਦਾ। ਐਡਾ ਕਾਰਡ ਹੋਊ। ਇਹਦਾ ਖਾਤਾ ਕਿਹੜੀ ਬੈਂਕ 'ਚ ਹੈ?
ਓਏ ਆ
ਉਹ ਤਾਂ ਉਹ ਜਿਹੜੀ ਉੱਥੇ ਆ।
ਆਪਣੇ ਪਿੰਡ ਵਾਲੀ 'ਚ ਹੋਊ,
ਪਿੰਡ ਵਾਲੀ
ਹਾਂ, ਪਿੰਡ ਵਾਲੀ।
ਲੀਲੇ ਰੰਗ ਦਾ ਹੋਊ, ਲੀਲੇ ਰੰਗ ਦਾ।
ਜੀ ਆ, ਮੈਂ ਕਿੰਨੇ ਵਾਰ ਤਾਂ ਦੇਖਿਆ।
ਉਹਦੇ ਐਡੀ ਕੁ ਚੱਪਲ ਲੱਗੀ ਹੋਊਗੀ ਸੋਨੇ ਰੰਗੀ।
ਮੇਰੀ ਗੱਲ ਸੁਣ, ਜਿਹੜੇ ਕੱਟ ਕੇ ਤੇ ਸਾਰੇ ਉੱਥੇ ਲ- ਉੱਥੇ ਪਈ ਨੇ ਝੋਲੇ ਚ, ਜੇ ਤੁਹਾਨੂੰ ਦਿਖਾ ਦਾਂ ਤੁਸੀਂ ਆਪਾ ਪਹਿਚਾਣ ਲਿਓ ਕਿਹੜਾ
ਹਾਂ
ਸਾਰੀ ਚੱਕ ਲਿਓ ਇਹਦੇ। ਇਹ ਮੈਂ ਸੁਣਿਆ ਤੇ ਉਹਦੇ ਵੀਰੇ ਕੋਲੇ ਲੱਗ ਰਿਹਾ ਸੀ ਮੇਰੇ ਲਵੇ, ਕਹਿੰਦਾ ਡੂਢ ਲੱਖ ਹੈ ਮੈਂਬਰੀ ਚ, ਐ ਲਾ ਦੂੰ ਮੈਂ, ਬਾਹ ਲਾ
ਮੇਰੀ ਗੱਲ ਸੁਣੋ ਜੀ,
ਹੋ ਪੈਸਾ ਤਾਂ
ਦੂੰ।
ਤੁਸੀਂ ਐਂ ਕਰੋ, ਸਾਰਾ ਝੋਲਾ ਚੱਕ ਲਿਓ, ਜਿਹੜੇ ਕੰਮ ਦੇ ਹੋਏ ਰੱਖ ਲਾਏ, ਬਾਕੀ ਤੁਸੀਂ
ਹੋ ਕੋਈ ਹਾਂ,
ਬਾਕੀ ਉੱਤੇ ਮੈਂ
ਉੱਥੇ ਹੀ ਰੱਖ ਲਿਓ।
ਪੈਸਾ ਹੈਗਾ ਇਹਦੇ ਕੋਲ। ਠੀਕ ਹੈ, ਫਿਰ ਮੇਰੀ
ਹਾਂ
ਮਹਾ ਪੰਜ ਪੰਜ ਨਹੀਂ ਕਰ
ਗੱਲ ਸੁਣੋ, ਵਾਅਦਾ ਕਰੋ ਵੀ ਗੱਲ ਨਹੀਂ ਕਰਨੀ ਕਿਸੇ ਕੋਲ।
ਨਾ ਜੀ, ਲਓ ਲੈ, ਮੈਂ ਤਾਂ ਦੋਨੇ ਹੱਥ ਧਰ ਦਿੰਦਾ ਵਾਦੇ ਵਾਲੇ,
ਲੈ ਲੈ
ਪੈਸੇ, ਮੇਰੀ ਗੱਲ ਸੁਣੋ, ਕਮੀ ਵਾਲਾ ਮੈਨੂੰ ਘਰੋਂ ਕੱਢ ਦੂ ਤੇ ਪੈਸੇ ਦਾ ਪਤਾ ਲੱਗ ਗਿਆ,
ਨਹੀਂ, ਮਹਾ ਪਤਾ ਵੀ ਲੱਗਣ,
ਪਤਾ ਲੱਗਣੀ ਨਹੀਂ ਦਿੰਦੇ।
ਪਤਾ ਨਾ ਲੱਗੇ
ਪਤਾ ਉੱਦੇ ਹੀ ਲੱਗੂ ਜਿੱਦੇ ਇਹ ਪੈਸੇ ਕਢਾਉਣ ਗਿਆ।
ਉਹਦੇ ਤਾਂ ਲੱਗ ਜੇ, ਉਦੋਂ ਤਾਂ ਜਾ ਕੇ ਮੁੜ ਆਵਾਂਗੇ।
ਬਸ ਉਦੋਂ ਪਹਿਲਾਂ ਉਹ ਤੋਂ ਉਹ ਨਹੀਂ ਪਤਾ ਲੱਗਣ ਦਿੰਦਾ।
ਉਦੋਂ ਤਾਂ ਜਾ ਕੇ ਮੁੜਿਆ ਆਵਾਂਗੇ ਨਾਲੇ ਨਾਲੇ
ਐ ਐ ਬੰਦੇ ਤਾਂ ਤਾਂ ਨਹੀਂ ਪਤਾ ਲੱਗਣਾ ਵੀ ਕਿਹਨੇ ਕਢਾਏ ਨੇ।
ਨਾ ਜਮੀ ਨਹੀਂ, ਉਹਦਾ ਗੂਗਲ ਪੇ ਚ ਹੋ
ਫੇ ਫੇ ਤਾਂ
ਐ ਪਤਾ ਲੱਗੂ ਵੀ ਕਿੱਥੇ ਪੈਸੇ ਨਿਕਲੇ ਨੇ, ਵੀ ਇਹਦੇ ਖਾਤੇ 'ਚ ਜਿਵੇਂ ਡੇਢ ਲੱਖ ਹੈ, ਵੀ ਕਿੱਥੇ ਕਿੱਥੇ ਗਿਆ।
ਜੂ। ਹੂੰ ਵੀ ਕਿਹੜੀ ਲੋਕੇਸ਼ਨ ਤੇ ਨਿਕਲੇ ਜੀ?
ਆਪਾਂ ਆਪਾਂ ਕਢਾਵਾਂਗੇ ਰਾਜਸਥਾਨ ਜਾ ਕੇ, ਹੈ
ਉਹ ਚੱਕਣਾ ਲਾਂਗੇ
ਨਾ ਪਤਾ ਲੱਗੇ ਨਾ ਵਾਸਤਾ।
ਉੱਥੇ ਏਟੀਐਮ 'ਚ ਫਿਰ ਹੀ ਜਾਊ ਤੇ ਠੇਬੇ ਖਾਂਦਾ।
ਐ ਨਿਕਲ ਜਾਣਗੇ।
ਹਾਂ ਹਾਂ,
ਚਲੋ ਚਲੋ,
ਹੋਰ
ਆਪਾਂ ਗੂਗਲ ਪੇ ਨਾਲ ਆਪਾਂ ਉੱਥੇ ਹੀ ਕਰਦਾ ਕੰਮ।
ਮੈਂ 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 ਚੱਕੂ ਕੱਚ ਕੇ ਦੇ ਇਹਦੇ ਕੱਚ ਕੇ ਮੈਂ ਚੱਕੂਆ ਕੁਚਲੇ ਚੱਕੂ
ਚੱਕ ਲੈਨੇ ਜੀ।
ਚਲੋ ਚੱਲੀਏ।
ਨਾਲੇ ਮੰਜਾ ਚੱਕੋੜੇ ਪਤਾ ਨਾ ਲੱਗੇ ਵੀ ਉਹਦਾ ਮੀਟਿੰਗ ਹੋਈ।
ਪਿਆਰ ਰਹਿਣ ਤੋਂ ਮੱਝਾਂ ਕਿਹੜਾ ਪੁੱਛਦਾ ਉਰੇ।
ਨਹੀਂ, ਮੀਟਿੰਗ ਦਾ ਨਾ ਪਤਾ ਲੱਗੇ।
ਮੈਂ ਮੋਟਰਸਾਈਕਲ ਮੋੜਦਾ ਓਏ।
ਅੰਡਰ ਗਰਾਊਂਡ ਸਾਡੀ ਚੱਲੇ ਜ਼ਿੰਦਗੀ ਨਹੀਂ ਆਨਲਾਈਨ ਮਿਲਦੇ।
ਮਿਰਚ ਜ਼ਿਆਦਾ ਪਾ ਦਿੰਦੀ ਨੇ।
ਮੈਂ ਗੱਲ ਕਰ ਰਹੀ ਤੇਰੇ ਨਾਲ ਇੱਕ।
ਹੂੰ।
ਮੈਂ ਆਪਣੇ ਸ਼ਗਨ ਸੱਪਾ ਜੋੜ ਕੇ ਕੁਛ ਕੁ ਮੇਰੇ ਕੋਲ ਪਏ ਨੇ ਮੈਂ ਕਿਹਾ, ਤੇ ਬਾਕੀ ਜੇ ਘੱਟ ਤੇ ਵੱਧਦੇ ਹੋ ਜਾਂਦੇ ਵਾ ਆੜ੍ਹਤ ਤੋਂ ਲੈ ਲੈਂਦੇ, ਤੈਨੂੰ ਰਾਣੀ ਹਾਰ ਨਾ ਕਰਾ ਦੇਵਾਂਗਾ।
ਹੂੰ। ਤੁਸੀਂ ਰਹਿਣ ਦਿਓ ਰਾਣੀ ਹਾਰ ਕਰਾਉਣ ਨੂੰ, ਸੋਨਾ ਸਸਤਾ ਹੋ ਜਾਂਦਾ ਫਿਰ ਕਰਾਵਾਂਗੇ ਆਪਾਂ।
ਹੂੰ ਨੱਬੇ ਹਜ਼ਾਰ ਤੇ ਉਦੋਂ ਸੋਨਾ ਜਦੋਂ ਆਪਾਂ ਕਹਿੰਦੇ ਸਸਤਾ ਹੋ ਜਾਂਦੇ, ਸਸਤਾ ਹੋ ਜਾਂਦਾ, ਇੱਕ ਲੱਖ ਸੱਤਰ ਹਜ਼ਾਰ ਹੋ ਗਿਆ ਹੁਣ, ਹੋਰ ਕਿੰਨਾ ਕੁ ਸਸਤਾ ਹੋਊਗਾ ਦੱਸ ਦੇ।
ਨਾ ਸਸਤਾ ਹੋਊਗਾ ਸਸਤਾ, ਮੈਨੂੰ ਪਤਾ ਹੈ।
ਸੋਨਾ ਵੀ ਕਦੇ ਸਸਤਾ ਹੋਇਆ ਨਾਲੇ?
ਨਾਲ ਮੇਰੀ ਗੱਲ ਸੁਣ, ਰਾਣੀ ਹਾਰ ਰਹਿਣ ਦਿਓ, ਮੈਨੂੰ ਰਾਣੀ ਹਾਰ ਕਰਾ ਕੇ ਦਿਓਗੇ ਮੁੜ ਕੇ ਦੀਦੀ ਹੋਰੀਆਂ ਕਹਿਣਗੀਆਂ ਵੀ ਹਾਂ ਹਾਂ ਇਹਨੂੰ ਤਾਂ ਰਾਣੀ ਹਾਰ ਕਰਾਤਾ, ਸਾਡੇ ਕੋਲ ਕੁਛ ਵੀ ਨਹੀਂ। ਮੁੜ ਕੇ ਘਰੇ ਨਿੱਕੀਆਂ ਨਿੱਕੀਆਂ ਗੱਲਾਂ ਦਾ ਨਾ ਤੀਵੀਆਂ 'ਚ ਕਲੇਸ਼ ਪੈ ਜਾਂਦਾ। ਮੁੜ ਕੇ ਮੈਂ ਨਹੀਂ ਚਾਹੁੰਦੀ ਆਪਣੇ ਘਰੇ ਕਿਸੇ ਗੱਲ ਦਾ ਕਲੇਸ਼ ਬਣੇ। ਜੇ ਮੈਨੂੰ ਕੋਈ ਸੂਟ ਲਿਆ ਕੇ ਦਿੰਦੇ ਹੋ ਨਾ, ਬਰੋਬਰ ਉਹੋ ਜਿਹੇ ਦੀਦੀ ਹੋਰਾਂ ਨੂੰ ਲਿਆ ਕੇ ਦਿਆ ਕਰੋ। ਇਹ ਨਹੀਂ ਹੈ ਕਿ ਮੈਨੂੰ
ਓਏ ਆਪਣਾ ਤਾਂ ਨਵਾਂ ਵਿਆਹ ਹੋਇਆ ਹੁਣ।
ਨਹੀਂ, ਫਿਰ ਵੀ ਮੈਂ ਨਹੀਂ ਚਾਹੁੰਦੀ ਸਾਡੇ 'ਚ ਕਿਸੇ ਗੱਲ ਦਾ ਫਰਕ ਪਵੇ। ਵਧੀਆ ਹੁਣ ਭੈਣ ਵਾਂਗੂ ਰਹਿੰਦੀਆਂ, ਮੁੜ ਕੇ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਲੇਸ਼ ਬਣ ਜਾਂਦਾ।
ਮੈਂ ਕਿਹਾ ਪਏ ਤੇ ਸਮਝ ਜਾਂਦੇ ਯਾਰ।
ਤੇ ਸਮੇਂ ਰਹਿਣ ਦੋ, ਹੁਣ ਤੁਹਾਨੂੰ ਪਤਾ ਦਵਾਈਆਂ ਲਈਆਂ ਨੇ, ਕੱਲ੍ਹ ਨੂੰ ਜੇ ਰੱਬ ਨੇ ਸੋਹਣੀ ਸੁਣ ਲਈ ਆਪਣੀ, ਫਿਰ ਵੀ ਤਾਂ ਪੈਸੇ ਚਾਹੀਦੇ ਆ ਆਪਾਂ ਨੂੰ ਕੋਲ। ਜ਼ਰੂਰ ਤਾਂ ਨਹੀਂ ਜੇ ਕੋਈ ਪਏ ਆ ਤੁਹਾਨੂੰ ਲਾਉਣੀ ਆਪਾਂ।
ਦੇਖ ਲੈਂਦੀ ਯਾਰ, ਮਹਾਂ ਚੱਲ ਨਾਲੇ ਤੈਨੂੰ ਕੋਈ ਗਹਿਣਾ ਗੱਟਾ ਬਣਾ ਦਿੰਦਾ।
ਪਾਏ ਤਾਂ ਹੈ ਵਿਆਹ 'ਚ ਮੈਨੂੰ ਹੁਣ ਪਏ ਤਾਂ ਹੈਗੇ, ਉਹ ਕਿਹੜਾ ਪਾਏ
ਵਿਆਹ ਤੋਂ ਬਾਅਦ ਨਹੀਂ ਨਾ ਫਿਰ ਤੇਰਾ ਕੁਝ ਬਣਾਇਆ।
ਤੇ ਉਹ ਕਿਹੜਾ ਪਾਏ ਜਾਂਦੇ ਜਿਹੜੇ ਪਏ ਆ, ਉਹ ਵੀ ਤਾਂ ਹੁਣ ਲੋਕਰਾਂ 'ਚ ਹੀ ਪਏ ਆ। ਪਾਉਣੇ ਤਾਂ ਆਰਟੀਫਿਸ਼ਲ ਹੀ ਜੇ ਕਿਤੇ ਜਾਂਦੇ।
ਮੈਂ ਉਧਰਲੇ ਮੰਮੀ ਡੈਡੀ ਨਾ ਕਹਿਣ ਯਾਰ ਫਿਰ ਕੁਝ ਵੀ।
ਕੁਛ ਨਹੀਂ ਕਹਿੰਦੇ ਮੰਮੀ ਡੈਡੀ ਨੇ ਕੀ ਕਹਿਣਾ, ਜੇ ਮੈਂ ਕੁਛ ਕਹੂੰਗੀ ਫਿਰ ਵੀ।
ਹੂੰ
ਜੱਸੀ, ਰੋਟੀ ਰੱਖਦਾ।
ਮੈਂ ਤਾਂ ਬਸ ਨਾ ਬਸ ਅੱਜ ਚ ਲੱਦੀ ਲੈ ਲੂੰਗੀ।
ਇੱਕ ਤਾਂ ਖਾ ਲੈ। ਇੱਕ ਤਾਂ ਦੇਖ, ਇੱਕ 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 ਤਾਂ ਦੇਖ।
ਬਾਈ ਵੀ ਆ ਗਿਆ, ਲੈ ਬਾਈ ਨੂੰ ਵੀ ਰੋਟੀ ਫੜਾਈ ਦਿੰਨੇ ਆ।
ਅੱਜ ਮਿਰਚ ਜ਼ਿਆਦਾ ਪੈ ਗਈ ਸੀ ਸਬਜ਼ੀ ਦਾਲ 'ਚ।
ਜ਼ਿਆਦਾ ਨਹੀਂ ਮਿਰਚਾਂ?
ਹਾਂ, ਅੱਜ ਜ਼ਿਆਦਾ ਨੇ।
ਮੈਂ ਤਾਂ ਅਭੀਆਂ ਚ ਘੱਟ ਪਾਈਆਂ ਤੀ, ਹਰੀਆਂ ਮਿਰਚਾਂ ਪਾਤੀਆਂ ਮੈਂ ਚੀਰ ਕੇ, ਤਾਂ
ਕਿਉਂ ਬਾਤ ਨਾ,
ਅੱਛਾ।
ਜ਼ਿਆਦਾ ਲੱਗਦੀਆਂ।
ਕਿਉਂ ਬਾਤ ਹੋਣਾ ਚਾਹੀਦਾ ਹੈ।
ਲੈ ਮੈਂ ਘਿਓ,
ਹਾਂ, ਕਿਉਂ ਲੈ ਲਓ।
ਨਾਲੇ ਮੈਂ ਬਾਈ ਨੂੰ ਪਾਦਾ ਰੋਟੀ ਫੜਾ। ਹਾਂ ਹਾਂ, ਬਾਈ ਆ ਗਈ। ਜੱਸੀ, ਤੂੰ ਖਾ ਕੇ ਫੜਾਇਆ ਰੋਟੀ ਮੈਂ ਪਾ।
ਹਰ ਵੀ ਨਹੀਂ ਹੈਗੀ ਉਰੇ।
ਫਿਰ ਫੜਾਇਓ ਰੋਟੀ।
ਖਾ ਤਾਂ ਲੰਮਾ ਫੜਾਉਂਗਾ।
ਖਾ ਲਓ।
ਉਹ ਲਿਆਉਣਿਆ, ਖੜ ਜਾ ਯਾਰ, ਕਿਹੜਾ ਦੇਊਗਾ ਖਾਣੇ ਇਹ?
ਕੋਈ ਨਾ, ਕੇ ਖਾ ਲਿਓ।
ਓਏ ਆਉਣਾ ਯਾਰ ਭਾਬੀ, ਪਾ ਮੈਂ ਫੜਾ ਦਿੰਦਾ।
ਰੋਟੀ ਵੀ ਨਹੀਂ ਖਾਣ ਦਿੰਦੇ।
ਉਹ ਕੀ ਹੋ ਰਿਹਾ ਉਹ ਤੇਰੇ? ਗਰਮ ਸਰੀਆ ਤੇ ਬਹਿ ਗਿਆ, ਹਟਦੀ ਨਹੀਂ ਹੈਗਾ।
ਹਰੇ ਰਾਮ।
ਰੋਟੀ ਟੁੱਕ ਤਾਂ ਟਾਈਮ ਨਾਲ ਖਾ ਲਿਆ ਕਰ।
ਉਹ ਕੰਮ ਗਿਆ ਦੀ ਪਿੰਡ ਚ ਕਿਤੇ।
ਕੀ ਕੰਮ ਗਿਆ ਤੀ ਤੂੰ?
ਇਹ ਆਦੀ ਸਮਝੌਤਾ ਕਰਾਉਂ ਕਿਸੇ ਦਾ। ਕਰ ਵੀ ਕਿੱਥੇ ਓਏ?
ਉਹ ਪਿੰਡ ਚ ਗਈ ਹੋਈ ਹੈ।
ਉਹ ਪਿੰਡ ਚ ਕੀ ਕਰਨ ਗਈ ਐ?
ਉਹ ਛਿੰਬਿਆਂ ਦੀ ਸੀਤੋ ਪੂਰੀ ਹੋ ਗਈ ਯਾਰ।
ਤੇ ਤੂੰ ਵਗ ਜਾਂਦਾ, ਤੂੰ ਡੋਕੇ ਲੈਂਦੀ ਘਰੇ।
ਯਾਰ ਮੈਂ ਘਰ ਦਾ ਦੇਖਾਂਗਾ ਬਾਹਰਲਾ ਦੇਖਾਂ ਯਾਰ? ਜੇ ਮੈਂ ਵਗ ਜੂ ਡੰਗਰ ਕੌਣ ਸਾਮੂ? ਤੂੰ ਤੜਕੀ ਖਾ ਕੇ ਭੁਗੜਾ ਨਿਕਲ ਜਾਂਦਾ ਤੂੰ ਤਾਂ, ਤੈਨੂੰ ਕਿਹੜਾ ਘਰ ਦੀ ਸਾਰ ਹੈ?
ਉਹ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਗਿਆ ਸੀ, ਕੋਈ ਚੱਜ ਦਾ ਕੰਮ ਹੀ ਕਰਕੇ ਆਇਆ ਮੈਂ।
ਕਿੱਥੇ ਕਿੱਥੇ ਗਿਆ ਦੱਸ, ਕੀ ਕੰਮ ਕਰਕੇ ਦੱਸ?
ਮੈਂ ਤਾਂ ਭਾਈ ਕੋੜ ਵੱਢ ਕੇ ਆਇਆ ਸਾਰੀ ਜ਼ਿੰਦਗੀ ਦਾ।
ਕਿਹੜਾ ਕੋਡ?
ਮੈਂ ਤਾਂ ਵੀਰੇ ਨਾਲ ਦੋ ਟੁੱਕ ਕਰਤੀ, ਮੈਂ ਕਿਹਾ ਅੱਜ ਤੋਂ ਬਾਅਦ ਤੂੰ ਸਾਡਾ ਨਹੀਂ, ਅਸੀਂ ਤੇਰੇ ਨਹੀਂ ਹੈਗੇ।
ਉਹ ਵੀਹ ਵਾਰ ਕਰਿਆ ਤਾਂ ਦੋ ਟੁੱਕ।
ਓਏ ਹਜੇ ਬੰਦੇ ਨਹੀਂ ਘਰੇ ਬਾਣ ਜੋਗਾ ਹੁੰਦਾ ਯਾਰ, ਜਿਹੜਾ ਤੂੰ ਜਵਾਕਾਂ ਨੂੰ ਗਲਤ ਚੀਜ਼ਾਂ ਸਿਖਾਵੇ ਯਾਰ।
ਤੈਨੂੰ ਲੱਗ ਗਿਆ ਪਤਾ ਹੁਣ? ਲੱਗ ਗਿਆ ਪਤਾ?
ਮੈਂ ਤਾਂ
ਮੈਂ ਤੈਨੂੰ ਕਿੰਨੀ ਵਾਰ ਪਿੱਟਿਆ, ਤੂੰ ਉਹਨੂੰ ਹੰਨੇ ਤੇ ਚਾੜ ਦਿੰਦਾ ਸੀ ਉਹਨਾਂ।
ਮੇਰੇ ਤਾਂ ਗੱਲ ਇੱਥੇ ਦਿਲ ਤੇ ਲੱਗ ਗਈ, ਇੱਥੇ ਲੱਗ ਗਈ ਮੇਰੇ ਤਾਂ, ਜਦੋਂ ਮੇਰੇ ਟੱਬਰ ਬਾਰੇ ਕਿਹਾ ਉਹਨੇ, ਤੇਰੇ ਸਾਲੇ ਨੂੰ ਪੁੱਠੀ ਸਿੱਧੇ ਗੱਲਾਂ ਸਿਖਾਉਂਦੀ ਹੈ।
ਕੀ ਕਿਹਾ ਉਹਨੇ?
ਉਰੇ ਭਾਈ ਤੇਰੇ ਬਹੂ ਨੇ ਥੱਪੜ ਚਾਰ ਲਾਤੇ ਹੁਣੇ, ਗੁੱਸਾ ਕਰਦਾ ਸੀ। ਮੈਂ ਕਿਹਾ ਭਾਈ ਵੀਰੇ ਸਾਡੇ ਘਰੇ ਆਉਣ ਦੀ ਲੋੜ ਨਹੀਂ, ਤੂੰ ਮੇਰੇ ਕੋਲ ਹੀ ਮਰ ਗਿਆ, ਮੈਂ ਤੇਰੇ ਕੋਲ ਹੀ ਮਰ ਗਿਆ, ਜੂੜ ਵੜਤਾ ਮੈਂ ਤਾਂ।
ਸਾਰ ਲੇਗਾ ਹੁਣ?
ਮੈਂ ਸਾਰੂੰਗਾ ਹੀ, ਮੈਂ ਮੈਂ ਤਾਂ ਕਲਾਮ ਨਹੀਂ ਕਰਦਾ ਜੇ ਬੰਦੇ ਨੂੰ, ਇਹਦੇ ਘਟੀਆ ਬੰਦੇ ਨੂੰ ਕਿਉਂ ਬੁਲਾਵਾਂ ਮੈਂ? ਹੈ
ਵੀਰੇ ਬਿਨਾਂ ਤਾਂ ਤੂੰ ਮੂਤਣ ਨਹੀਂ ਜਾਂਦਾ ਭੈਣ ਦੀ, ਮਰੀ ਜਾਂਦਾ ਤੂੰ।
ਆਪਾਂ ਲੈ ਮੂਤਰ ਨਹੀਂ, ਮੇਰੇ ਕੀ ਮੇਰੇ ਕੀ ਗਾਹ ਨਾਲ ਜੰਮਿਆ ਹੋਇਆ ਉਹ
ਹਾਂ, ਉਹ ਨਾਲੇ ਜੰਮੇ ਤਾਂ ਵੱਧ ਕਰਦਾ ਤੂੰ ਉਹਦਾ, ਇੰਨਾ ਮੇਰਾ ਨਹੀਂ ਕਰਦਾ ਜਿੰਨਾ ਤੂੰ ਉਹਦਾ ਕਰਦਾ ਹੈ।
ਨਾ। ਮੈਂ ਤਾਂ ਲੋੜ ਨਹੀਂ ਹੁਣ, ਮੈਂ ਤਾਂ ਬੰਦੇ ਦੀ ਜਗ੍ਹਾ ਤੇ ਪਿਸਤੌਲ ਲਿਆਉਂਗਾ ਹੁਣ ਆਪਦੇ, ਪਿਸਤੌਲ ਪਾ ਕੇ ਰੱਖਿਆ ਗੁਰੂ। ਮੈਨੂੰ ਤਾਂ ਭਗਵੰਤ ਮਾਨ ਦਾ ਫੋਨ ਆ ਗਿਆ, ਕਹਿੰਦਾ ਮੈਂਬਰਾ ਪਿਸਤੌਲ ਲੈ ਲੈ ਉਹਦਾ, ਜ਼ਮਾਨਾ ਖਰਾਬ ਹੈ।
ਆਹੋ,
ਆਪਣੀ ਪੂਰੀ ਪੰਚਾਇਤ ਨੂੰ ਉਹਨੇ ਆਫਰ ਕਰਤੀ ਭਗਵੰਤ ਮਾਨ ਨੇ ਸਕੀਮ,
ਅੰਗਰੇਜ਼ੀ ਕਿੱਥੋਂ ਸਿੱਖੀ ਜਾਂਦਾ ਤੂੰ ਆਫਰ?
ਉਹ ਉਹਨੇ ਸਿਖਾਈ ਆ ਭਗਵੰਤ ਮਾਨ ਨੇ, ਕਹਿੰਦਾ ਆਫਰ ਹੈ। ਹੈ ਮੈਂ ਕਿਹਾ ਦੱਸੋ ਜੀ। ਕਹਿੰਦਾ ਵੀ ਪੰਚਾਇਤ ਕੋਲ ਇੱਕ ਅਸਲਾ ਹੋਣਾ ਚਾਹੀਦਾ। ਕਹਿੰਦਾ ਮੈਂਬਰਾ ਤੂੰ ਰੱਖ, ਤੂੰ ਜਿਗਰੇ ਵਾਲਾ ਬੰਦਾ ਅਸਲਾ।
ਆਹੋ, ਜਿਗਰੇ ਵਾਲਾ
ਹੂੰ ਹੁਣ ਕੰਜਰ ਦੀ ਮੁੱਛ ਵੀ ਰੱਖਣੀ ਪਊਗੀ।
ਕਾਹਨੂੰ ਰੱਖਣੀਆਂ ਮੁੱਛ?
ਬਾਈ ਰੋਟੀ
ਰੱਖ ਦਿਓ ਭਾਈ, ਆਪਾਂ ਤਾਂ ਜੂੜ ਵਰਤਾ ਭਾਈ ਵੀਰੇ ਦਾ।
ਸਪੀਕਰ ਤੇ ਬੋਲਦੇ, ਸਪੀਕਰ ਤੇ ਬੋਲਦੇ।
ਆਪਾਂ ਅੱਜ ਤੋਂ ਬਾਅਦ ਮੈਂ ਕਿਹਾ ਟੱਬਰ ਪਹਿਲਾਂ, ਯਾਰੀ ਦੋਸਤੀ ਮਗਰੋਂ।
ਵਧੀਆ ਰਹੇਗਾ ਬਾਈ, ਹੈ ਨਹੀਂ ਤੇ ਉਹ ਬੰਦਾ ਚੁੱਲ੍ਹੇ ਤੇ ਚਾੜਨ ਵਾਲਾ।
ਮੈਨੂੰ ਚੰਗਾ ਹੀ ਲੱਗਾ ਭਾਈ ਜਦੋਂ ਤੁਹਾਨੂੰ ਮਾੜਾ ਚੰਗਾ ਬੋਲਿਆ ਉਹ।
ਇਹਨੂੰ ਹੁਣ ਇਹਨੂੰ ਹੁਣ ਉਮਰ ਲੰਘੇ ਤੋਂ ਸੁਰਤ ਆਈ ਐ।
ਹੂੰ
ਚੱਲ ਕੋਈ ਗੱਲ ਨਹੀਂ, ਆ ਤਾਂ ਗਈ ਸੁਰਤ ਬਾਈ।
ਹਾਂ,
ਇਸ ਤਾਂ ਤੈਨੂੰ ਪਹਿਲੀ ਬਥੇਰਾ ਕਹਿੰਦੀਆਂ ਹੁੰਦੀਆਂ ਸੀ, ਫਿਰ ਉਦੋਂ ਆਪਣੀਆਂ ਗੱਲਾਂ।
ਇਹ ਕੀ ਮੰਨਦਾ? ਇਹ ਤਾਂ ਬੈਡਾਂ 'ਚ ਬਾੜ ਲੈਂਦੇ ਤੇ ਇਹਨੂੰ। ਹਾਂ, ਆਹੋ, ਦੇਖਾਂਗੇ ਕਿੰਨਾ ਟਾਈਮ ਸਾਰੇਗਾ, ਦੇਖਾਂਗੇ, ਉਹ ਦੇਖਾਂਗੇ ਕਿੰਨਾ ਟਾਈਮ ਸਾਰੇਗਾ।
ਹੁਣ ਨਹੀਂ ਮੈਂ ਕਲਾਮ ਕਰਦਾ, ਕਿਹਾ ਮੈਂ ਕਿਹਾ ਮੇਰੇ ਮਰੇ ਤੋਂ ਵੀ ਨਹੀਂ। ਹੂੰ ਹੈ ਓਏ, ਕਾਕਾ ਜੀ ਦਾ ਫੋਨ ਆ ਗਿਆ ਮੈਨੂੰ ਤੜਕੇ, ਸਰਪੰਚ ਵਾਲੇ ਦੇ ਫੋਨ, ਕਹਿੰਦਾ ਭਾਗੂ ਨਾਲ ਗੱਲ ਕਰਾ।
ਕਿਹੜਾ ਕਾਕਾ ਜੀ?
ਆਹਾ ਬਾਦਲ ਦਾ ਮੁੰਡਾ
ਉਹ ਚੱਗਾ ਉਹ ਤੇਰੇ ਕਿਹੜਾ ਯਾਰ।
ਹੈ, ਮੈਨੂੰ ਕਹਿੰਦਾ ਟੈਲੀਫੋਨ ਲਿਆ, ਕਹਿੰਦਾ ਮੈਂਬਰ ਇੱਕ ਜ਼ਰੂਰੀ ਹੈ।
ਚੰਗਾ ਚੰਗਾ, ਤੇਰਾ ਦਿਮਾਗ ਤੇ ਲੋਡ ਭੂਤ ਰਾ। ਹਾਂ, ਤੈਨੂੰ ਦੱਸਤੀ ਗੱਲ ਮੈਂ।
ਕਿਉਂ
ਹਾਂ, ਤੂੰ ਕਾਹਦਾ ਮੈਂਬਰ ਬਣ ਗਿਆ? ਤੇਰਾ ਤਾਂ ਦਵਾਈ ਚੱਲਿਆ ਕਰੂ ਤਨੌਲੇ। ਤੈਨੂੰ ਕਦੇ ਭਗਵੰਤ ਮਾਨ ਫੋਰ ਦਾ ਫੋਨ ਕਰਦਾ, ਕਦੇ ਤੈਨੂੰ ਬਾਦਲ ਦਾ। ਕਿਹੜਾ ਕਹਿੰਦਾ ਤੇ ਕਾਕਾ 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 ਕੌਣ ਦੀ?
ਤੈਨੂੰ ਹੀ ਲੱਗਦਾ ਕਾਕਾ ਜੀ ਆਪਣੇ ਵੱਡੇ ਬਾਦਲ ਦੇ ਬੇਟਾ ਜੀ।
ਕਾਕਾ ਕੌਣ? ਹਾਂ, ਆ ਲੈ ਲੈ, ਕਦੇ ਤੈਨੂੰ ਉਹ ਫੋਨ ਕਰਦਾ ਲੈ।
ਸ਼ਨੀਵਾਰ ਏ।
ਆ ਜਾ, ਇਦਾਂ ਕੰਜਰ ਦਾ ਵੀਰਵਾਰ ਆ, ਸ਼ਨੀਵਾਰ ਕਿੱਥੋਂ ਐ?
ਆ ਜਾ ਬਾਬਾ, ਆ ਜਾ, ਆ ਜਾ, ਆ ਜਾ।
ਕਰਿਓ ਭਾਈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੰਘਿਆ ਹੋਈ।
ਛੋਟਾ ਵੱਡਾ ਭਾਈ ਆ ਗਿਆ।
ਹਾਂ, ਆ ਗਿਆ, ਆ ਗਿਆ ਬਾਬਾ ਜੀ, ਆ ਜਾਓ, ਆ ਜਾਓ, ਅੰਦਰ ਆ ਜਾਓ, ਰੋਟੀ ਖਾ ਲੈਣ ਜੀ। ਤੁਸੀਂ ਛਕੋਗੇ ਪ੍ਰਸ਼ਾਦਾ ਜੀ?
ਨਾ ਭਾਈ,
ਭਾਈ ਭਾਈ ਭਾਈ, ਪਾਣੀ ਪੂਣੀ ਲਿਆ ਬਾਈ?
ਪਾਣੀ ਲਿਆ।
ਠੀਕ ਆ, ਲਿਆਉਣਾ। ਬਾਬੇ ਤੁਸੀਂ ਬਾਬੇ ਲਈ ਬੈਠੋ, ਮੈਂ ਆਪਣੇ ਨੂੰ ਬੁਲਾ ਕੇ ਲਿਆਉਣਾ ਗਾ।
ਚੱਲ ਅਸੀਂ ਬਹਿਣਾ, ਮੈਨੂੰ ਤਾਂ ਡਰ ਜਿਹਾ ਲੱਗਦਾ ਕਿ ਤੂੰ ਨਾ ਕੁਛ ਬੋਲ ਪਵੇ।
ਕੋਈ ਇਹਦੀ ਬੁੱਥ 'ਚ ਵੜਦੇ ਆ ਗੱਲ, ਕੋਈ ਨਾ, ਬਾਬੇ ਲਈ ਬੈਠੋ। ਲੋ ਬਾਬਾ ਜੀ ਪਾਣੀ। ਉਹ ਖਾ ਲਈ ਰੋਟੀ?
ਐਂ ਕਰੋ, ਸਾਰੇ ਟੱਬਰ ਨੂੰ ਬੁਲਾ ਲਓ।
ਹਾਂ ਬਾਬਾ ਜੀ, ਉਹੀ ਬੁਲਾਉਣਾ ਜੀ। ਆ ਜਾ, ਬਾਬੇ ਨੇ ਗੱਲ ਕਰਨੀ ਹੈ ਤੇਰੇ ਨਾਲ ਕੋਈ ਜ਼ਰੂਰੀ। ਆ ਜਾ, ਲੈ ਫੜਾ ਦੇ ਮੈਨੂੰ ਥਾਲ, ਲੈ ਫੜਾ। ਆ ਜਾ, ਬਹਿ ਜਾ ਉਰੇ, ਬਹਿ ਜਾ।
ਮਹਾਰਾਜ ਬਾਬਾ ਜੀ, ਹੱਥ ਧੋਇਆ ਮਾ ਮੈਂ ਤੇ ਪਾਪ ਚੜ ਜੇ।
ਮਹਾਰਾਜ ਜੀ ਮਹਾਰਾਜ। ਬਹਿ ਜਾਓ।
ਇਹਦੇ ਬੁੱਥ 'ਚ ਬਾੜ ਤੋਂ ਚੰਗੀ ਤਰ੍ਹਾਂ ਜੀ, ਠੀਕ ਹੈ? ਸਾਡੀ ਤਾਂ ਮੰਨਦਾ ਨਹੀਂ, ਬਸ ਲੀਕੇ ਜੇ ਨਾਲ ਵਾਲੀਆਂ ਗੱਲਾਂ ਕਰ ਲਓ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ,
ਆਹਾ ਹਾ ਹਾ ਹਾ।
ਓਏ ਉਰੇ ਆ, ਉਰੇ ਆ, ਉਰੇ ਆ, ਓਏ
ਮਹਾਰਾਜ ਜੀ
ਬਹਿ ਜਾਓ, ਬਹਿ ਜਾਓ।
ਉਰੇ ਤਾਂ
ਕਿਵੇਂ, ਠੀਕ ਠਾਕ ਹੋ?
ਹਾਂ ਜੀ, ਹਾਂ, ਠੀਕ
ਖੜ ਖੜ ਜਾਓ ਬਾਬਾ ਜੀ, ਖੜ ਜਾਓ। ਓਏ ਮੇਰੀ ਗੱਲ ਤਾਂ ਸੁਣੋ, ਉਹ ਜ਼ਰੂਰੀ ਗੱਲ ਕਰਨੀ ਆ ਬਾਬੇ ਨੇ, ਘਰ ਘਰ ਬਾਰੇ ਗੱਲ ਕਰਨੀ ਆ ਯਾਰ।
ਕੀ ਗੱਲ ਕਰਨੀ?
ਉਹ ਘਰ ਬਾਰੇ ਗੱਲ ਕਰਨੀ ਆ ਯਾਰ, ਘਰ ਬਾਰੇ ਗੱਲ ਕਰ।
ਹਾਂ
ਬਾਬਾ ਜੀ, ਇਹ ਮਾਸੀ ਦਾ ਮੁੰਡਾ ਜੀ।
ਚੱਲ ਕੋਈ ਨਾ ਭਾਈ, ਕਿਉਂ ਪਾ ਦਿਆ ਕਰੋ ਹੁਣ।
ਠੀਕ।
ਹਾਂ, ਉਧਰ ਜੇ ਨੂੰ
ਲਾਡੇ ਤੋਂ ਆ ਮੈਂ,
ਕਿੱਥੋਂ?
ਲਾਡੇ ਤੋਂ।
ਇੱਕ ਮੈਂ ਕਹਿੰਦਾ ਸੀ ਵੀ ਜਿਹੜਾ ਇਹ ਆਪਣਾ ਘਰ ਆ, ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਠੀਕ ਨਹੀਂ ਹੈਗਾ।
ਹਾਂਜੀ
ਮਤਲਬ ਜਿਵੇਂ ਆਪਾਂ ਕਹਿ ਨਹੀਂ ਵੀ ਚੜ੍ਹਦੇ ਕਣੀ ਮੂੰਹ, ਚੜ੍ਹਦੇ ਕਣੀ ਪਿੱਠ,
ਹਾਂ
ਹਾਂ
ਐਵੇਂ ਵਾਸਤੂ ਸ਼ਾਸਤਰ ਹੁੰਦਾਗਾ
ਉਹ ਕੁਰਸੀ ਲਿਆ ਓਏ।
ਅੱਛਾ
ਵੀ ਹੁਣ ਇਹਦਾ ਚੜ੍ਹਦੇ ਕਣੀ ਮੂੰਹ ਹੈ,
ਹਾਂ
ਹਾਂ
ਇਹ ਕਹਿੰਦੇ ਵੀ ਚੜ੍ਹਦੇ ਕਣੀ ਪਿੱਠ ਕਰਨੀ ਦੀ।
ਹਾਂ ਹਾਂ ਜਿਹੜੀ ਇਹ ਮਤਲਬ ਆਹ ਜਿਵੇਂ ਆਪਣੇ ਕਮਰੇ ਪਾਏ ਹੋਏ ਆ, ਇਹ ਆਹ ਬਰਾਂਡਾ, ਇਹ ਉਹ ਕੰਧ ਤੇ ਹੋਣੇ ਚਾਹੀਦੇ ਸੀਗੇ।
ਹਾਂਜੀ
ਉਹ ਕੰਧ ਤੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਉਹ ਕੰਧ ਤੇ ਹੋਣੇ ਚਾਹੀਦੇ ਸੀ। ਤੇ ਜਿਹੜਾ ਇਹ ਗੇਟ ਆ, ਇਹ ਗੇਟ ਇੱਧਰ ਹੋਣਾ ਚਾਹੀਦਾ ਸੀ, ਤਾਂ ਹੀ ਤੁਹਾਡੇ ਕੰਮ ਰੁਕੇ ਹੋਏ ਨੇ।
ਅੱਛਾ
ਆਹੋ, ਫਿਰ ਕੰਮ ਵੀ ਕਿਹੜਾ ਚੱਲਦਾ ਆਪਣਾ?
ਹਾਂ ਜੀ, ਡਾਂਗ ਤੇਰਾ ਵਸਤੂ ਜਾਂ ਮਤਲਬ ਸੱਤ ਅੱਠ ਲੱਖ ਹੋਰ ਲਵਾਉ ਮੇਰਾ।
ਲੈ ਤੂੰ ਗਾਲ ਕਿਉਂ ਕੱਢਦਾ ਯਾਰ?
ਨਹੀਂ, ਇਹ ਗੱਲ ਸਹੀ ਹੈ। ਦੇਖੋ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਜਿਹੜੀ ਚੀਜ਼ ਹੈਗੀ ਆ, ਉਹ ਮੈਂ ਤੁਹਾਨੂੰ ਦੱਸਤੀ ਵੀ ਇਹ ਉਹ ਕੰਧ ਤੇ ਹੋਣਾ ਚਾਹੀਦਾ ਸੀ ਤੁਹਾਡਾ ਘਰ, ਤੇ ਇੱਥੇ ਵਿਹੜਾ ਹੋਣਾ ਚਾਹੀਦਾ ਸੀ।
ਹਾਂ
ਅੱਛਾ, ਇਹਦਾ ਨੁਕਸਾਨ ਕੀ ਹੈ ਘਰ ਦਾ?
ਆਹ ਬਾਥਰੂਮ ਬਾਥਰੂਮ ਵੀ ਉੱਧਰ ਹੈ। ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਜੇ ਲਿਖਿਆ ਹੋਇਆ ਜਿਵੇਂ ਵੀ ਇਹਦੇ ਨਾਲ ਤੁਹਾਡਾ ਅਹ, ਘਰ 'ਚ ਕਲੇਸ਼ ਰਹਿੰਦਾ,
ਨੁਕਸਾਨ ਕੀ ਹੈ ਘਰ ਦਾ? ਹਾਂ
ਹਾਂ,
ਹਾਂ ਹਾਂ
ਕੰਮ ਕਾਰ ਨਹੀਂ ਚੱਲਦੀ। ਤੁਹਾਡੇ ਇੱਕ ਇਹੋ ਜਿਹਾ ਬੰਦਾ ਜਿਹੜਾ ਨਿੱਤ ਕਲੇਸ਼ ਕਰਦਾ।
ਹਾਂ ਸਾਡੇ
ਹਾਂ,
ਹੈਗਾ ਵੀ ਹੈ,
ਸਾਡੇ ਚੋਂ ਹੈ ਕਿਵੇਂ, ਕੀ ਤੋਂ ਹੈ?
ਬਾਹਰੋਂ ਵੀ ਹੋ ਸਕਦਾ ਉਹ,
ਮਤਲਬ ਸਾਡਾ ਖੂਨ ਹੈ ਕਿ ਬਾਹਰ ਲਾਇਆ ਹੈ?
ਬਾਹਰਲਾ।
ਕਹਿੰਦਾ ਸਾਡੇ ਘਰ ਚ ਹੈ।
ਹਾਂ, ਉਹ ਕਲੇਸ਼ ਕਰਦਾ।
ਉਹ ਪਤੀ ਆ ਹੁਣ ਹੁੰਦਾ।
ਇਹ ਤਾਂ ਘਰ ਦੀ ਮੈਂਬਰ ਹੋਣੇ।
ਨਾ, ਇਹ ਸਾਡੀ ਮਾਸੀ ਦਾ ਮੁੰਡਾ ਰਹਿੰਦਾ।
ਤੇਰੀ ਗੱਲ ਸੁਣੋ, ਤੇਰੇ ਬਾਪੂ ਨੇ ਐ ਨਹੀਂ ਦੱਸਿਆ ਵੀ ਤੇਰੇ ਹੁਣ ਨਾਛਾਂ ਤੇ ਪੈਣਗੀਆਂ?
ਮੈਂ ਤਾਂ ਤੁਹਾਡਾ ਨਾਮ ਹੀ ਨਹੀਂ।
ਓਏ ਓ ਬਾਬਾ, ਬਾਬਾ ਕਦੋਂ? ਓਏ ਓਏ ਓ ਬਾਬਾ ਕਦੋਂ ਕੁੱਟਦਾ ਯਾਰ? ਓਏ ਓ ਮੇਰੀ
ਓਏ ਓਏ, ਗੱਲ ਤੋੜਦਾ ਓਏ, ਮਾਰਤਾ ਓਏ ਬਾਬਾ, ਭੱਜ ਓਏ
ਬਾਬਾ, ਭੱਜ। ਆ ਬਾਲਟੀ ਲੈ ਜਾ ਬਾਬੇ ਆਪਦੀ, ਬਾਬੇ ਬਾਲਟੀ ਲੈ ਜਾ, ਬਾਲਟੀ ਰਹਿ ਗਈ ਬਾਬੇ, ਬਾਲਟੀ ਨਾ ਲੈ ਜਾ। ਉਹ ਬਾਲਟੀ ਰਹਿ ਗਈ ਬਾਬੇ ਦੀ।
ਮੇਰਾ ਕਹਿੰਦਾ ਬੰਦੂ ਕਲੇਚੀ ਕਹਿੰਦਾ।
ਤੂੰ ਹੈਗਾ ਕਲੇਸ਼ੀ?
ਮੈਂ ਤਾਂ ਅੱਜ ਕਰਦਾ ਸੋਨੇ ਦਾ ਰੁਪਈਆ।
ਉਹ ਤਾਂ ਤੇਲ ਲੈਣ ਆਇਆ ਸੀ ਵਿਚਾਰਾ।
ਦੇਤਾ ਤੇਲ ਫਿਰ।
ਨਾ ਕਲੇਸ਼ ਨਹੀਂ ਹੈਗਾ।
ਨਹੀਂ, ਮੈਂ ਮੇਰੀ ਗੱਲ ਸੁਣ, ਮੈਂ ਉੱਥੇ ਚੰਗਾ ਭਲਾ ਬੈਂਦਾ ਤੇ ਤੈਂ ਮੈਨੂੰ ਕਿਉਂ ਲਿਆਂਦਾ?
ਓਏ ਮੈਂ ਤਾਂ
ਡਕੌਤ ਵਾਲੇ ਬੰਦੇ ਨੂੰ ਕੁੱਟਣਾ ਸੱਤ ਪੀੜੀ ਜੇ ਨਾ ਪਾਪ ਨਹੀਂ ਉਤਰਦਾ।
ਓਏ ਯਾਰ, ਮੈਂ ਤਾਂ ਐ ਤੁਹਾਡੇ ਬੁੱਥ ਚ ਪੈ ਜੂ ਕੁਛ।
ਉਹ ਬਥੇਰੇ ਕੁੱਟੇ ਨੇ।
ਉਹ ਕਹਿੰਦਾ ਦਾਰੂ ਨਾ ਪੀਓ, ਕਹਿੰਦਾ ਘਰ ਪਛਾੜੀ ਤੇ ਜਾ ਰਿਹਾਗਾ।
ਦਾਰੂ ਪੀਂਦਾ ਕਿਹੜਾ ਕੰਜਰ?
ਤੂੰ ਪੀਣਾ।
ਮੈਂ ਕਦੋਂ ਪੀਤਾ?
ਤੂੰ ਕੰਜਰ ਪੀਣਾ।
ਲੈ, ਛੱਡ।
ਹਾਂ।
ਪਤਾ ਕੀ ਕਹਿੰਦਾ, ਤਾਂ ਹੀ ਜਵਾਕ ਨਹੀਂ ਹੁੰਦਾ ਤੁਹਾਡੇ ਕਹਿੰਦਾ।
ਹੁੰਦਾ ਨਹੀਂ। ਇਹਦੇ ਆਪਦੇ ਹੋ ਜੇ ਨਹੀਂ ਇਹਦੇ ਆਪਦੇ ਤਾਂ ਦੋ ਕੁੜੀਆਂ ਨੇ, ਆਪਦੇ ਤਾਂ ਮੁੰਡਾ ਹੋਇਆ ਨਹੀਂ ਇਹਦੇ ਫਿਰ।
ਉਹ ਜਵਾਕ ਬੰਦੇ ਦੇ ਕਮੀ ਹੁੰਦੀ ਕੋਈ ਨਾ ਕੋਈ।
ਉਹ ਚੰਗਾ, ਚੁੱਪ ਕਰਦਾ ਕਿ ਨਾ ਹੋਊ?
ਹਾਂ। ਕਾਹਨੂੰ ਤੈਨੂੰ ਦਿਮਾਗ ਖਰਾਬ ਕਰਤਾ?
ਪ੍ਰਧਾਨ ਜੀ ਆ ਜਾਓ, ਤੁਸੀਂ ਕਾਹਨੂੰ ਗੁੱਸਾ ਕਰਦੇ ਹੋ?
ਓਏ ਤਾਂ ਤਾਂ ਸੱਚੀਆਂ ਗੱਲਾਂ ਦੱਸ ਕੇ ਗਿਆ ਸੀ ਇਹੀ ਆ।
ਬੈਦਾ ਨਚਲੀ ਭੈਣ ਦੀ ਪਰੌਂਠਾ ਮਰਾ ਫੇਰ ਮੇਰੇ ਮੂਹਰੇ ਬੋਲਦੀ ਆ।
ਬੱਲੇ ਨੂੰ ਲੈ ਜਾਓ, ਲੈ ਜਾਓ, ਲੈ ਜਾਓ।
ਆ ਜਾਓ, ਆ ਜਾਓ ਜੀ, ਆ ਜਾਓ ਪ੍ਰਧਾਨ ਜੀ, ਤੁਸੀਂ ਆਓ।
ਮੇਰੇ ਮੇਰੇ ਵੱਲੋਂ ਇਹ ਜਨਾਨੀ ਨੂੰ ਤਲਾਕ ਹੈ।
ਬਸ ਆ ਜਾਓ ਜੀ, ਕਾਹਨੂੰ ਗੁੱਸਾ ਕਰਦੇ ਹੋ ਜੀ?
ਮੇਰੇ ਕਣੀਓ ਤੂੰ ਮਰ ਗਈ, ਤੇਰੇ ਕਣੀਓ ਮੈਂ ਮਰ ਗਿਆ। ਮੈਂ ਤਾਂ ਕਹਿਣਾ ਤੂੰ ਜਵਾਕ ਹੋ ਵੀ ਨਾ। ਹਾਂ ਹਾਂ।
ਪ੍ਰਧਾਨ ਜੀ, ਪਾਣੀ ਲਿਆ ਕੇ ਦੇਵਾਂ ਜੀ?
ਪਾਣੀ ਲਿਆ।
ਸਰਵਿਸ ਵਧੀਆ ਹੋ ਗਈ ਉਹਦੀ।
ਹਾਂ, ਕਾਹਨੂੰ ਇਹ ਮੈਨੂੰ ਆਇਆ ਵੀ ਜੇ ਕੋਈ ਜਵਾਕ ਹੋਵੇ ਸਾਰੀ ਪ੍ਰਾਪਰਟੀ ਉਹਦੇ ਨਾਲ ਕਰਾ ਕੇ ਆਪ ਕਰਾਉਂ ਆਪਦੇ ਨੂੰ।
ਉਹ ਬਸ ਜੀ,
ਆਪ ਤਾਂ ਹੈ ਨਹੀਂ ਮਲੰਗਾਂ ਦੇ ਕੁਛ।
ਉਹੀ ਉਹਦਾ ਬੋਲੀ ਜਾਂਦੇ ਹੁੰਦੇ ਨੇ।
ਵਧੀਆ ਪੈ ਗਈ ਉਹਦੇ ਓਏ।
ਵਧੀਆ, ਉਹਦਾ ਭੱਜ ਗਿਆ, ਉਹਦਾ ਪਿੰਡ ਭੱਜ ਗਿਆ।
ਤਾਂ ਬੜਾ ਖੂਨ ਖਬਦਾ ਸੀ ਮੈਂ।
ਨਾ ਮੈਨੂੰ ਐ ਦੱਸ ਵੇ, ਤੀਜੇ ਦਿਨ ਮਿਹਣਾ ਦੇ ਦਿੰਨਾ, ਤੇਰੇ ਜਵਾਕ ਨਹੀਂ ਹੁੰਦਾ, ਤੇਰੇ ਜਵਾਕ ਨਹੀਂ ਹੁੰਦਾ। ਮੇਰੇ ਜਵਾਕ ਕਿੱਥੇ ਹੋ ਜਾਊਗਾ? ਜਵਾਕ ਤਾਂ ਇਹਦੇ ਹੋਊਗਾ। ਆ ਆਉਂਦੀ ਹੈ ਤੇਰੀ ਤੀਵੀਂ।
ਚੱਲ ਹੋ ਜਾਣ ਦੇ।
ਆ ਦੇਖ, ਇਹਦੇ ਹੋਊਗਾ।
ਹੋ ਜਾਣ ਦੇ।
ਆ ਜਾ ਤੈਨੂੰ, ਆ ਜਾ।
ਲਓ ਜੀ, ਪਾਣੀ ਪੀਓ ਜੀ।
ਇਹਦੇ ਹੋਊਗਾ ਵੀ ਜੋੜੇ ਜੋੜੇ ਹੋਣਗੇ।
ਹੋ ਜਾਣਗੇ, ਖੜਾ ਲਿਆ ਕਰਾਂਗੇ।
ਮੈਂ ਕੁਛ ਕਿਹਾ ਨਹੀਂ ਕਰਿਆ ਨਹੀਂ, ਮੈਨੂੰ ਵਿੱਚੋਂ ਹੀ ਘੜੀਸ ਲਿਆ।
ਘੜੀਸਾ ਨਾ।
ਕਿਉਂ, ਮੈਂ ਕੀ ਕਿਹਾ?
ਓਏ ਆ ਜਾ ਭਾਬੀ,
ਦੱਸੇ ਇਹਨੂੰ ਲੈ ਜਾ ਵੀਰੇ, ਲੈ ਜਾ ਉਧਰ ਲੈ ਜਾ।
ਇਹਨੇ ਬੋਲਣਾ ਕਰਨੇ ਨੇ, ਹਾਂ।
ਸ਼ਰਮ ਨਹੀਂ ਮੰਨਦਾ।
ਜੇ ਕੰਮ ਦੀ ਗੱਲ ਦੱਸਦਾ ਉਹਦੇ ਮਗਰ ਪੈ ਜਾਂਦੇ ਨੇ ਇਹ।
ਕੰਮ ਨੂੰ ਕਵਾਰ ਵੰਡਣ ਆਇਆ ਹੋਰ।
ਪੁ- ਪੁੱਛ ਤਾਂ ਲੈਂਦਾ ਉਹਨੂੰ ਕੀ ਕਹਿੰਦਾ ਸੀਗਾ ਉਹ।
ਹਾਂ। ਕਹਿੰਦਾ ਤੀ ਉਹ ਉਹਦੇ ਛੜਿਆ ਤਾਂ ਮੈਨੂੰ ਮੂੰਹ ਤੇ ਕਹੀ ਜਾਂਦਾ ਕਿ ਤੁਹਾਡੇ ਘਰੇ ਕਲੇਚੀ ਰਹਿੰਦਾ ਕੋਈ।
ਦੱਸਦਾ ਸੀਗਾ ਵਾਸਤੂ ਬਾਰੇ ਦੱਸਦਾ ਸੀ।
ਇਹਨੂੰ ਕੀ ਛੁੱਟਣਾ ਪਤਾ ਵਾਸਤੂ ਬਾਰੇ ਯਾਰ।
ਚੱਲ ਮੇਰੀ ਗੱਲ
ਨਹੀਂ, ਉਹਨੂੰ ਵਾਸਤੂ ਤਾਂ ਐ ਨਹੀਂ ਪਤਾ ਲੱਗਿਆ ਵੀ ਹੁਣ ਮੇਰੀਆਂ ਨਾ ਹੱਥਾਂ ਕੁੱਟੀਆਂ ਜਾਣਗੀਆਂ।
ਤੂੰ ਸਾ ਇਹਨੂੰ ਹੋਰ ਪੁੱਠੇ ਕੰਮਾਂ ਲਾ ਲਿਆ ਕਹਾ ਇਹ।
ਅਸੀਂ ਕਿੱਥੋਂ ਦਾ?
ਨਹੀਂ ਅਗਲੇ ਨਹੀਂ ਅਗਲੇ ਦੀ ਗੱਲ ਅਗ- ਅਗਲੇ ਅਗਲੇ ਦੀ ਗੱਲ ਵੀ ਸਹੀ ਆ ਵੀ ਬਗਾਨਾ ਖੂਨ ਉਰੇ ਆ ਕੇ ਥੋੜਾ ਪਛਾੜੀ ਪਾਈ ਆ, ਕਹਿੰਦਾ ਕਰਨੇ ਵਗ ਜੇ ਉਹਨਾਂ ਬਗਾਨੇ ਬਗਾਨੇ ਖੂਨ ਨੂੰ ਕਿਸੇ ਚਿੱਠੀ ਪਾਈ ਹੋਈ ਆ, ਉਰੇ ਰਹੋ ਤੁਸੀਂ ਹੈ। ਬਗਾਨੇ ਖੂਨ ਨੂੰ ਅਸੀਂ ਚਿੱਠੀ ਪਾਈ ਹੋਈ ਆ ਵੀ ਉਰੇ ਰਹਿ ਤੂੰ। ਚੱਲ ਓਏ।
ਜਾ ਹੁਣ।
ਚੱਲ ਕਮੀ ਵਾਲਾ ਕੋਈ ਨਹੀਂ।
ਦੇਖ ਲਓ ਪ੍ਰਧਾਨ ਜੀ, ਅਸੀਂ ਨਹੀਂ ਆਉਂਦੇ।
ਬਾਰੇ ਬਾਰੇ ਮਿਲਦੇ ਹਾਂ।
ਜਾ ਮੇਰਾ ਸਾਲਾ ਗਾਹ ਤੇਰੇ ਬਿਨਾਂ ਵੀਜ਼ਾ ਲੱਗਣ ਕੋਈ ਖੜਾ ਹੈ।
ਇਹਦਾ ਕੰਮ ਖੜਿਆ ਉਹਦੇ ਬਿਨਾ ਬਾਈ, ਇਹਦਾ ਕੰਮ ਖੜਿਆ, ਇਹਦਾ ਜੀ ਨਹੀਂ ਲੱਗਦਾ, ਵੀਜ਼ਾ ਤਾਂ ਲੱਗ ਜੂ।
ਬਈ ਮੇਰੀ ਗੱਲ ਸੁਣ, ਮੈਂ ਤੂੰ ਮੇਰੇ ਪਿਓ ਵਰਗਾ, ਮੈਂ ਤੇਰੀ।
ਤੂੰ ਮੇਰੀ ਧੀਆ ਪੁੱਤ ਵਰਗੀ ਨਹੀਂ ਧੀਆ ਮੇਰੀ।
ਹਾਂ, ਫਿਰ ਤੁਸੀਂ ਮੇਰੀ ਗੱਲ ਤਾਂ ਸੁਣੋ, ਆਹ ਨਿੱਤ ਦਾ ਕਲੇਸ਼ ਘਰੇ ਚੰਗਾ ਨਹੀਂ ਹੁੰਦਾ।
ਪੁੱਤ ਮੈਂ ਕੁਛ ਨਹੀਂ ਕਹਿੰਦਾ, ਮੈਨੂੰ ਐਂ ਦੱਸ ਜਦੋਂ ਬੰਦਾ ਮੂੰਹ ਤੇ ਨਹੀਂ
ਬੰਤ, ਮੇਰੀ ਗੱਲ ਸੁਣ ਤਾਂ ਇਹ ਜੇ ਮੇਰੀ ਗੱਲ ਸੁਣ, ਤੂੰ ਉਹਨੂੰ ਕਿਉਂ ਨਾਲ ਲੈ ਕੇ ਪੈਂਦਾ ਤੂੰ ਭਲਾ ਬੰਦੇ ਨੂੰ?
ਬਾਈ ਮੈਨੂੰ ਡਰ ਲੱਗਦਾ ਰਾਤ ਨੂੰ, ਮੈਨੂੰ ਕੀ ਪਤਾ ਕਦੋਂ ਗੋਲੀ ਮਾਰ ਜਾ ਕੋਈ।
ਡਰ ਲੱਗਦਾ ਨਹੀਂ? ਤੂੰ ਆਪਦੇ ਆਪਦੇ ਜਵਾਕਾਂ ਕੋਲੇ ਪਿਆ, ਤੇਰੇ ਦੁੱਖ ਸੁੱਖ ਸਾਂਝਾ ਕਰੋ ਸੀ ਹੈ।
ਲੈ
ਸਾਰੇ ਪਾਸੇ ਦਾ ਬਦਮਾਸ਼ੀ ਖੜਾ ਹੁੰਦਾ, ਡਾਰੇ ਨੂੰ ਵੀ ਕੋਈ ਥਪੇੜੇ ਨਾ ਮਾਰ ਜੇ ਰਾਤ ਨੂੰ ਇਹਨੂੰ। ਹਾਂ ਹਾਂ,
ਇਹ ਕੋਈ ਗੱਲਾਂ ਚ ਗੱਲ ਆ ਭਲਾ?
ਤੇ ਕੋਲੇ ਪਾਏ ਵੱਡੀ ਦੁਕਾਨ ਕੋਲੇ ਮੁਸ਼ਕ ਤਾਂ ਮਾਰਦੀ ਗਈ ਤੂੰ।
ਜਵਾਕਾਂ ਦਾ ਹੀ ਬਾਈ, ਇਹਨੂੰ ਇਹਨੂੰ ਤਾਂ ਨੋ ਬੰਦੇ ਦਾ ਚਸਕਾ ਪੈ ਗਿਆ, ਉਹੀ ਜ਼ਿਆਦਾ ਚੰਗਾ ਲੱਗਦਾ ਇਹਨੂੰ।
ਉਹਨੂੰ ਦੇ ਦੇ ਭਾਈ ਰੋਟੀ, ਉਹ ਆ ਗਿਆ ਤੇਰਾ ਭਾਈ,
ਉਹ ਦੇ ਦੇ ਯਾਰ ਰੋਟੀ ਦੇ।
ਉਹ ਤੇਰਾ ਭਾਈ ਆ ਗਿਆ, ਦੇ ਦੇ ਰੋਟੀ। ਤੜਕੇ ਦਾ ਭੌਂਕਦਾ ਫਿਰਦਾ ਖੇਤਾਂ 'ਚ।
ਇਹਦੇ ਤੇ ਤੋਂ ਗਲ ਗੂਠਾ ਮਰਜੂ ਪਰੇ ਕਟੇ ਦੀ ਰਾਂਦ, ਮੈਂ ਤਾਂ ਕਹਿੰਦੀ ਹਾਂ।
ਮੈਂ ਤਾਂ ਫੇਰ ਵੀ ਉਰੀ ਬੋਲੂੰ ਜੇ ਮਰ ਗਿਆ, ਨਿਕਲਦਾ ਨਹੀਂ ਇਸ ਘਰ ਤੋਂ।
ਮੇਰੀ ਗੱਲ ਸੁਣ ਬਈ, ਸਿਆਣਾ ਬਣ ਤੂੰ। ਇਹ ਗੱਲਾਂ 'ਚ ਕਿਸੇ ਨੇ ਕੱਢਿਆ ਪਾਇਆ ਕੁਛ ਹੈ? ਭਗਵੰਤ ਮਾਨ ਆ ਰਿਹਾ, ਤੈਨੂੰ ਮਿਲਿਆ ਕੇ ਲਿਆਉਣਾ।
ਹੈਂ, ਕਿੱਥੇ?
ਭਗਵੰਤ ਮਾਨ ਆ ਰਿਹਾ।
ਆਪ ਮਿਲੇ ਭਗਵੰਤ ਮਾਨ ਨੂੰ।
ਨਾ ਨਾ ਨਾ,
ਇੱਕ ਤਾਂ ਭੈਣ ਦੀ ਪਾਡਾ ਫੁਕਰੀਆਂ, ਮੈਂ ਪੰਚਾਇਤ ਮੈਂਬਰ, ਮੈਂ ਪੰਚਾਇਤ, ਇੱਕ ਸਾਲਾ ਇਹ ਤੂੰ ਜ਼ਿਆਦੇ ਪਾਡਾ ਮੈਂ ਕਰ ਦੂੰ। ਮੈਂ ਤੁਹਾਡੇ ਦੋਵਾਂ ਤੋਂ ਸੁਭਾਅ ਉੜੀ ਐ, ਥੋੜਾ ਥੋੜਾ ਫੜਿਆ ਨਹੀਂ ਜਾਂਦਾ ਦੋਵਾਂ ਤੋਂ।
ਤੈਨੂੰ ਇੱਕ ਗੱਲ ਦੱਸਦਾ ਮੈਂ, ਤੇ ਛਾਜਲੀ 'ਚ ਪਾਣੀ ਦੀ ਟੈਂਕੀ ਲੱਗ ਜਾਂਦੀ ਜੇ ਸਾਰੇ ਮੈਂਬਰ ਸਹਿਮਤ ਹੋ ਜਾਂਦੇ।
ਤੈਂ ਤੈਂ ਮੈਂਬਰੀ ਦਾ ਉਹਦਾ ਦੇਖਿਆ ਨਹੀਂ ਫਿਰ ਕਿਉਂ ਜੀ? ਤੂੰ ਮੇਰੀ ਗੱਲ ਸੁਣ।
ਇਹਨੂੰ ਪਤਾ ਹੀ ਨਹੀਂ ਮੈਂਬਰ ਬਾਰੇ ਕੀ ਹੈ।
ਨਹੀਂ ਇਹ ਤਾਂ ਇਹ ਮੈਂ ਤੈਨੂੰ ਐਂ ਕਹਿਣਾ, ਤੈਨੂੰ ਕੁਛ ਕਰਾ ਕੇ ਦੇ ਦੇਣਗੇ, ਉਹਨਾਂ ਦੇ ਮੂੰਹ ਨਾ ਲੱਗਿਆ ਕਰ।
ਨਾ ਨਾ, ਮੈਨੂੰ ਤਾਂ ਭਗਵੰਤ ਮਾਨ ਨੇ ਕਹੀ ਤਾਂ, ਕਹਿੰਦਾ ਵੀ ਪੰਚਾਇਤ ਮੈਂਬਰ, ਕਹਿੰਦਾ ਇੱਕ ਪਿਸਤੌਲ ਰੱਖੋ ਬੰਦਾ।
ਹਾਂ
ਮੈਨੂੰ ਕਹਿੰਦਾ ਤੂੰ ਜੁਰਤ ਵਾਲਾ ਬੰਦਾ, ਤੂੰ ਰੱਖ ਸਕਦਾ।
ਪਛਤਾਉ ਤਾਂ ਤੈਨੂੰ ਮੈਂ ਲਿਆ ਦੂੰ ਮਿਰਜ਼ਾਪੁਰ ਤੋਂ ਦੋ ਨੰਬਰ ਚ ਪੱਟਾ ਲਿਆ ਦੰਦਾਂ ਯਾਰ।
ਨਹੀਂ, ਮੈਨੂੰ ਤਾਂ ਸਰਕਾਰੀ ਮਿਲਣ ਲੱਗ ਰਿਹਾ ਹੈ, ਸਰਕਾਰੀ ਮਿਲੂ। ਭਗਵੰਤ ਮਾਨ ਦਾ ਸਰਕਾਰੀ ਪਿਸਤੌਲ ਦੇਵਾਂਗੇ ਤੈਨੂੰ ਅਸੀਂ।
ਸਰਕਾਰ। ਅੱਛਾ
ਮੈਂ ਕਹਿੰਦਾ ਸੀ, ਮੈਂ ਉਹਨੂੰ ਕਿਹੜਾ ਫੜਾਉਣ ਦੇ, ਉਹਦੇ ਪਕੌੜੇ ਲਾ ਲੈਣੇ ਤੇਲ ਦੇ
ਹਾਂ ਲਾ ਲਓ, ਨਾਲੇ ਵਧੀਆ ਬਾਲਟੀ ਮਿਲ ਗਈ, ਧਾਰਾ ਚੋਇਆ ਕਰਿਓ।
ਹੈਂ, ਪਕੌੜੀ ਲਾ ਲੈਣੇ ਫਿਰ ਆਈ ਇੰਨਾ ਗਾ ਹੁਣ ਹੈਂ।
ਓਏ ਫੜਾਇਆ, ਉਹ ਕਾਹਨੂੰ ਗਰੀਬ ਬੰਦਾ ਹੈ ਉਹ।
ਉਹ ਕੀ ਪਤਾ ਤੁਹਾਡੇ ਡਰਦੇ ਮਾਰੇ ਕਿੱਧਰ ਗਿਆ ਹੁਣ ਉਹ।
ਹੁਣ ਨਹੀਂ ਚਾਹੁੰਦਾ ਉਹ।
ਪਰ ਇੱਧਰ ਪਕੌੜੇ ਲਾ ਲਓ।
ਦੇਖੇ ਇੱਕ ਮਾਮਲੇ।
ਦੀਦੀ।
ਕੀ ਕੀ ਸਵੇਰ ਦਾ ਗਿਆ ਹੋਇਆ ਤੂੰ ਘਰੋਂ?
ਕਿੱਥੇ ਗਿਆ ਤੀ ਓਏ?
ਓਏ ਦੀਦੀ, ਅ ਪੈਂਦਾ ਯਾਰ, ਪੈਂਦਾ ਯਾਰ।
ਭੈਣ ਦਾ ਯਾਰ ਆ ਮੈਂ
ਕਿਹਨੇ ਕਿਹਾ ਹੁਣ? ਹੁਣ ਤੈਨੂੰ ਇਹ ਕਿਹਨੇ ਸਿਖਾਤਾ?
ਕਿੱਥੋਂ ਸਿੱਖ ਗਿਆ ਇਹ?
ਉਹ ਵੀਰੇ,
ਹਟਦਾ ਨਹੀਂ ਦੀਦੀ, ਉਹ ਹਟਦਾ ਨਹੀਂ ਵਿਆਹ ਤਾਂ ਕਰਨ। ਤੁਹਾਨੂੰ ਪਤਾ ਆ ਇੱਕ ਦਿਨ ਪਹਿਲਾਂ ਪਤਾ ਕੀ ਕਹਿੰਦਾ ਇਹਨੂੰ? ਕਹਿੰਦਾ ਘਰੇ ਜਾ ਕੇ ਆਇਆ ਕਿ ਚਗਲ ਜਨਾਨੀ, ਤੇ ਮੈਨੂੰ ਚਗਲ ਜਨਾਨੀ ਕਹੀ ਜਾਵੇ।
ਕੀ ਕਿਹੜੀ?
ਚਗਲ ਜਨਾਨੀ।
ਜਗ੍ਹਾ ਜਨਾਨੀ ਮੇਰੀ ਦੀਦੀ ਆ।
ਉਹ ਚਾਵਲ ਜਨਾਨੀ ਕਿਹਾ ਹੋਣਾ ਉਹਨੇ।
ਅੱਛਾ ਚਵਲ, ਤੈਨੂੰ ਮੈਂ ਚਵਲ ਲੱਗਦੀ ਆ?
ਤੂੰ ਲੱਗਦੀ ਨਹੀਂ, ਉਹ ਕਹਿੰਦੀ ਆਇਆਗਾ।
ਹਾਂ, ਨਹੀਂ ਹੁਣ ਚਗਲ ਜਨਾਨੀ ਕਿ
ਤੂੰ ਤਾਂ ਕੀ ਕਰਨ ਜਾਂਦਾ ਵੀਰੇ ਲਵੇ ਓਏ? ਫੇਰੇ ਖੜੇ ਨੇ ਤੇਰੇ ਵੀਰੇ ਲਵੇ ਜਾਣ ਨੂੰ।
ਪਾਗੂ ਵੀਰਾ, ਪਾਗੂ ਵੀਰਾ, ਪਾਗੂ ਆਵੇਂ
ਉਹ ਲੈ ਕੇ ਜਾਂਦਾ
ਹੈਂ ਹੈ ਬੇ,
ਆਵੇਂ ਗੱਲਾਂ ਯਾ
ਓਏ।
ਤੂੰ ਤਾਂ ਕਹਿੰਦਾ ਸੀ ਮੈਂ ਉਹਦਾ ਸਾਥ ਛੱਡਤਾ ਉਹਦੇ ਨਾਲ, ਹੁਣ ਮੈਂ ਜਾਂਦੀ ਨਹੀਂ ਹੈਗਾ।
ਪਾਗੂ
ਹੁਣ ਤਾਂ ਆਪਣੀ ਸਮਝ ਆਉਂਦੀ
ਆ ਪਾਗੂ।
ਉਰੇ ਉਰੇ
ਜਗ੍ਹਾ ਜਨਾਨੀ ਮੇਰੀ ਦੀਦੀ ਆ।
ਓਏ।
ਆਈ ਨਹੀਂ ਕਿਹਾ ਕਰਦੇ, ਨਹੀਂ ਕਿਹਾ ਕਰਦੇ, ਆਈ ਨਹੀਂ ਕਿਹਾ ਕਰਦੇ।
ਭੈਣ ਕਾਹਨੂੰ ਮਾਰਦੀਆਂ? ਚੱਲ ਕਾਹਨੂੰ, ਉਹ ਕਾਹਨੂੰ ਮਾਰਦੀਆਂ?
ਕਹਿ ਨਹੀਂ
ਭੈਣ ਕੇ ਭੈਣ ਕੇ ਭੈਣ ਕੇ ਭੈਣ ਕੇ
ਭੈਣ ਦੇ ਯਾਰ,
ਭੈਣ ਕੇ
ਭੈਣ ਕੇ
ਭੈਣ ਹਾਂ
ਭੈਣ।
ਮੇਰੀ ਗੱਲ ਸੁਣ ਲੈ, ਤੂੰ ਨਾ ਜਾਇਆ ਕਰ ਘਰੋਂ, ਜਿਹੜਾ ਤੇਰਾ ਕੰਮ ਆ ਉਹ ਕਰ ਲੈ ਇੱਥੇ।
ਜੇ ਭੈਣ ਜੇ ਭੈਣ ਦਾ ਯਾਰ ਕਹਿਣਾ ਹੁੰਦਾ, ਇਹਦਾ ਕਹਿ ਦਿਆ ਕਰਕੇ ਇਹਦਾ ਯਾਰ, ਐਂ ਕਹਿ ਦਿਆ ਕਰਕੇ ਕਿਵੇਂ ਇਹਦਾ ਯਾਰ।
ਇਹਦਾ ਯਾਰ।
ਹਾਂ ਆਹ ਠੀਕ ਹੈ, ਇਹ ਕਹੋ ਭੈਣ ਹੀ ਲੱਗੀ ਫਿਰ ਭੈਣ ਦਾ ਯਾਰ ਉਹੀ ਹੋ ਗਿਆ।
ਹਾਂ, ਫਿਰ ਜੇ ਕਿਸੇ ਸਾਹਮਣੇ ਕਹਤਾ ਇਹਦਾ ਯਾਰ ਫਿਰ।
ਨਾ ਨਾ ਮੈਨੂੰ ਹੀ ਕਹਿਣਾ ਕੱਲਾ ਇਹਦਾ ਯਾਰ।
ਇਹਦਾ ਯਾਰ।
ਹਾਂ ਮੈਂ ਓਨਲੀ ਮੈਂ।
ਵੀਰੇ ਇਹਦਾ ਯਾਰ।
ਉਹ ਵੀਰਾ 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 ਕਿੱਥੋਂ ਇਹਦਾ ਯਾਰ?
ਇਹਨੂੰ ਕਿਉਂ ਕੁੱਟਦੇ ਹੋ? ਤੇਰੀ ਗਲਤੀ ਨਹੀਂ ਹੈਗੀ, ਉਹ ਇਹਨੂੰ ਜਾਣ ਜਾਣ ਕੇ ਵਿਆਹ ਤਾਂ ਸਿਖਾਉਂਦਾ, ਜਾਂ ਤਾਂ ਉਹਦੇ ਨਾਲ ਇੱਕ ਪਾਸਾ ਕਰ ਲੋ।
ਮੈਂ ਕਰਦਾ ਉਹਦੇ ਨਾਲ ਗੱਲ, ਖੜ ਜਾ, ਖੇਤ ਹੀ ਹੋਊਗਾ ਉਹ।
ਆ ਬਾਈ ਹੱਥ ਹੀ ਤੇਰੇ ਕੋਲ ਜਾਣਾ।
ਦੇਖ ਨੀ ਮਾਰ ਕੇ ਜਵਾਕ ਨੂੰ
ਹੁਣ ਨਾ ਭੌਂਕਦਾ ਸਮਾਨ ਤੇ ਮੈਂ ਕਰ ਲੈ। ਆ ਜਾ।
ਟਿਕ ਜਾ।
ਚੱਲ ਚੱਲ।